ਪਰ ਮੇਰੇ ਪਤੀ ਦੇ ਨਛੱਤਰ ਸਿੰਘ ਦੇ ਕੋਈ ਬੱਚਾ ਨਹੀਂ ਸੀ। ਇਹਨਾਂ ਨੂੰ ਅੰਦਰੂਨੀ ਪ੍ਰੋਬਲਮ ਸੀਗੀ ਪਤੀ ਨੂੰ, ਇਹਨਾਂ ਦੇ ਕੋਈ ਬੱਚਾ ਨਹੀਂ ਸੀ ਹੁੰਦਾ। ਤਾਂ ਇਹਨਾਂ ਨੇ ਦੂਰੀ ਵਾਰੀ ਰਿਸ਼ਤਾ ਲਿਆ ਆਪਣਾ ਵੀ ਅਸੀਂ ਬੱਚੇ ਵਾਲੀ ਲੈਣੀ ਆ। ਇਹਨਾਂ ਨੇ ਮੇਰਾ ਬੱਚੇ ਨੂੰ ਆਪਦਾ ਗੋਦਨਾਮਾ ਕੀਤਾ। ਮੇਰੇ ਵਿਆਹ ਤੋਂ 6 ਮਹੀਨੇ ਬਾਅਦ ਮੇਰਾ ਸਹੁਰਾ ਘਟੀਆ ਹਰਕਤਾਂ ਕਰਨ ਲੱਗ ਗਿਆ। ਮੈਂ ਆਪਦੀ ਸੱਸ ਨੂੰ ਦੱਸਿਆ ਵੀ ਸਹੁਰਾ ਇਹ ਹਰਕਤਾਂ ਕਰਦਾ, ਵੀ ਉਹ ਮਾਂ ਬਣ ਕੇ ਸਮਝੂਗੀ। ਉਹ ਮੈਨੂੰ ਕਹਿੰਦੀ ਆਪਦੇ ਸਹੁਰੇ ਦਾ ਬੱਚਾ ਲੈ, ਫਿਰ ਅਸੀਂ ਤੈਨੂੰ ਇਹ ਘਰ 'ਚ ਰੱਖਾਂਗੇ।
ਤੁਸੀਂ ਉਹਨਾਂ ਨੂੰ ਆਖਿਆ ਵੀ ਬੱਚਾ ਨਹੀਂ ਹੋਇਆ ਤਾਂ ਬੱਚਾ ਮੇਰਾ ਲੈ ਲਾ, ਇਹ ਗੱਲ ਹੋਈ ਹੈ ਕੋਈ?
ਕਿਉਂਕਿ ਮੇਰੇ ਪਤੀ ਦੇ ਬੱਚਾ ਨਹੀਂ ਸੀ ਹੁੰਦਾ। ਕਹਿੰਦੀ ਮੇਰੇ ਸਹੁਰੇ ਦਾ ਬੱਚਾ ਲੈ। ਇਹ ਕਹਿੰਦੇ ਸੀ ਸਾਡੇ ਖੂਨ ਦੇ ਸਾਨੂੰ ਬੱਚਾ ਮਿਲੇ। ਫਿਰ ਮੈਂ ਇਹ ਗੱਲ ਆਪਦੇ ਪਤੀ ਨਛੱਤਰ ਨੂੰ ਦੱਸੀ। ਜਦੋਂ ਮੈਂ ਉਹਨਾਂ ਨੂੰ ਦੱਸੀ ਵੀ ਮੇਰੇ ਨਾਲ ਆਹ ਕੁਛ ਕਰਦੇ ਆ, ਫਿਰ ਮੇਰਾ ਸਹੁਰੇ ਨੇ ਮੇਰੇ ਘਰ ਵਾਲੇ ਦੇ ਪੈਰਾਂ 'ਚ ਪੱਗਾਂ ਧਰੀਆਂ, ਮੈਨੂੰ ਇੱਕ ਵਾਰੀ ਮਾਫ ਕਰ ਦੇ, ਮੈਂ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਕਰਦਾ, ਹਨਾ। ਪਰ ਇਹ ਦੋ ਤਿੰਨ ਵਾਰੀ ਆਈਂ ਚੱਲਦਾ ਰਿਹਾ। ਫਿਰ ਮੇਰਾ ਪਤੀ ਆਂਦਾ ਇਹ ਬਾਅਦ ਚ ਮੁੱਕਰ ਜਾਂਦੇ ਆ, ਜਦੋਂ ਵੀ ਕੋਈ ਇਹੋ ਜਿਹੀ ਹਰਕਤ ਕਰੂ ਇਹਨਾਂ ਦੀ ਵੀਡੀਓ ਬਣਾ ਲਈ।
ਹੋ ਜਾਂਦਾ, ਪਾਸੇ ਹੋ ਜਾ, ਉਧਰ ਗੋਭੀ ਆ ਗਿਆ।
ਜਦੋਂ ਮੇਰੇ ਇੱਧਰ ਪਤੀ ਦੀ ਡੈਥ ਹੋ ਗਈ, ਇਹਨਾਂ ਦੀਆਂ ਹਰਕਤਾਂ ਦਿਨੋਂ ਦਿਨ ਵਧੀ ਗਈਆਂ, ਵਧੀ ਗਈਆਂ। ਜਿਵੇਂ ਮੇਰੇ ਪਤੀ ਦੇ ਕਹਿਣ ਦੇ ਅਕੋਰਡਿੰਗ ਜਦੋਂ ਇਹ ਹਟਿਆ ਹੀ ਨਾ, ਫਿਰ ਮੈਂ ਆਪਦੇ ਫੋਨ ਦਾ ਕੈਮਰਾ ਔਨ ਕਰਕੇ ਜੋ ਇਹ ਹਰਕਤਾਂ ਕਰਦਾ ਸੀ ਉਹ ਕੈਮਰੇ 'ਚ ਰਿਕਾਰਡ ਕਰੀਆਂ। ਮੇਰੇ ਪਤੀ ਦੇ ਨਛੱਤਰ ਸਿੰਘ ਦੇ ਕੋਈ ਬੱਚਾ ਨਹੀਂ ਸੀ। ਇਹਨਾਂ ਨੂੰ ਅੰਦਰੂਨੀ ਪ੍ਰੋਬਲਮ ਸੀਗੀ ਪਤੀ ਨੂੰ, ਇਹਨਾਂ ਦੇ ਕੋਈ ਬੱਚਾ ਨਹੀਂ ਸੀ ਹੁੰਦਾ। ਤਾਂ ਇਹਨਾਂ ਨੇ ਦੂਰੀ ਵਾਰੀ ਰਿਸ਼ਤਾ ਲਿਆ ਆਪਣਾ ਵੀ ਅਸੀਂ ਬੱਚੇ ਵਾਲੀ ਲੈਣੀ ਆ। ਇਹਨਾਂ ਨੇ ਮੇਰਾ ਬੱਚੇ ਨੂੰ ਆਪਦਾ ਗੋਦਨਾਮਾ ਕੀਤਾ। ਇਹਨਾਂ ਨੇ ਆਪਣੇ ਤੋਂ 15 ਦਿਨਾਂ 'ਚ ਹੀ ਵਿਆਹ ਲੈ ਲਿਆ। ਕਹਿੰਦੇ ਸਾਡੇ ਮੁੰਡੇ ਨੇ, ਜਸ਼ਨਦੀਪ ਆ, ਬਾਹਰ ਜਾਣਾ। ਇਹ ਮੈਨੂੰ ਪੂਰਾ ਵਿਆਹ ਕੇ ਲਿਆਏ, ਗੁਰਦੁਆਰੇ ਲਾਵਾਂ ਹੋਈਆਂ, ਸਾਰੇ ਲੀਗਲ ਵਿਆਹ ਹੋਇਆ। ਫਿਰ ਇਹਨਾਂ ਨੇ ਕਚਹਿਰੀਆਂ 'ਚ ਤਹਿਸੀਲਦਾਰ ਸਾਹਮਣੇ ਲੀਗਲ ਪ੍ਰੂਫ ਬਣਾ ਕੇ ਗੋਦਨਾਮਾ ਕੀਤਾ, ਬੱਚਾ ਲਿਆ। ਪਰ ਹੁਣ ਡੈਥ ਹੋਣ ਤੋਂ ਬਾਅਦ ਇਹ ਕਹਿੰਦੇ ਅਸੀਂ ਉਹ ਬੱਚਾ ਰੱਖਣਾ ਹੀ ਨਹੀਂ। ਮੇਰੇ ਵਿਆਹ ਤੋਂ 6 ਮਹੀਨੇ ਬਾਅਦ ਮੇਰਾ ਸਹੁਰਾ ਘਟੀਆ ਹਰਕਤਾਂ ਕਰਨ ਲੱਗ ਗਿਆ। ਪਹਿਲਾਂ ਮੇਰੀ ਸੱਸ ਸ਼ੁਰੂ ਤੋਂ ਅੱਡ ਹੀ ਰਹਿੰਦੀ ਸੀ, ਪਰ ਜਦੋਂ ਮੇਰਾ ਵਿਆਹ ਹੋਇਆ, ਮੇਰੀ ਸੱਸ ਨੂੰ ਮੈਂ ਕੇਅਰ ਕੀਤੀ, ਮੰਜੇ ਤੇ ਬੈਠੀ ਸੀ, ਤੁਰਿਆ ਨਹੀਂ ਸੀ ਜਾਂਦਾ।
ਜਦੋਂ ਤੁਹਾਡਾ ਸਹੁਰਾ ਹਰਕਤਾਂ ਕਰਦਾ ਸੀ, ਪਰਿਵਾਰ ਦੇ ਵਿੱਚ ਤੁਹਾਡੀ ਸੱਸ ਬੈਠੀ ਸੀ, ਤੁਸੀਂ ਉਹਨੂੰ ਦੱਸਿਆ ਨਹੀਂ ਕਿ ਵੀ ਜਿਹੜਾ ਇਹ ਮੇਰਾ ਸਹੁਰਾ ਹੈ, ਸਹੁਰਾ ਇੱਕ ਪਿਤਾ ਦੇ ਸਮਾਨ ਹੁੰਦਾ, ਵੀ ਮੇਰੇ ਨਾਲ ਹਰਕਤਾਂ ਕਰਦਾ ਹੈ, ਪਰਿਵਾਰ ਦੇ ਵਿੱਚ ਗੱਲ ਸਾਂਝੀ ਨਹੀਂ ਕਰੀ ਤੁਸੀਂ?
ਹਾਂਜੀ, ਮੈਂ ਆਪਦੀ ਸੱਸ ਨੂੰ ਦੱਸਿਆ ਵੀ ਸਹੁਰਾ ਇਹ ਹਰਕਤਾਂ ਕਰਦਾ, ਵੀ ਉਹ ਮਾਂ ਬਣ ਕੇ ਸਮਝੂਗੀ। ਉਹ ਮੈਨੂੰ ਕਹਿੰਦੀ ਆਪਦੇ ਸਹੁਰੇ ਦਾ ਬੱਚਾ ਲੈ, ਫਿਰ ਅਸੀਂ ਤੈਨੂੰ ਇਹ ਘਰ 'ਚ ਰੱਖਾਂਗੇ। ਕਿਉਂ?
ਇਹ ਗੱਲ ਤੁਹਾਡੀ ਸੱਸ ਕਹਿੰਦੀ ਹੈ?
ਹਾਂਜੀ, ਕਿਉਂਕਿ ਮੇਰੇ ਪਤੀ ਦੇ ਬੱਚਾ ਨਹੀਂ ਸੀ ਹੁੰਦਾ। ਕਹਿੰਦੀ ਮੇਰੇ ਸਹੁਰੇ ਦਾ ਬੱਚਾ ਲੈ। ਇਹ ਕਹਿੰਦੇ ਸੀ ਸਾਡੇ ਖੂਨ ਦੇ ਸਾਨੂੰ ਬੱਚਾ ਮਿਲੇ।
ਨਹੀਂ, ਤੁਸੀਂ ਇਹ ਗੱਲ ਨਹੀਂ ਕਹੀ ਕਿ ਮੈਂ ਸਹੁਰੇ ਦਾ ਬੱਚਾ ਲਊਂ, ਸਹੁਰਾ ਤਾਂ ਮੇਰਾ ਪਿਓ ਆ?
ਹਾਂਜੀ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਮਾਂ ਨਾ, ਤੁਸੀਂ ਤਾਂ ਇਹ ਗੱਲ ਸਮਝੋ ਵੀ ਮੈਂ ਇਹਨਾਂ ਦਾ ਬੱਚਾ ਕਿਵੇਂ ਲਵਾਂ। ਇਹ ਫਿਰ ਵੀ ਨਾ ਹਟੇ। ਫਿਰ ਮੈਂ ਇਹ ਗੱਲ ਆਪਦੇ ਪਤੀ ਨਛੱਤਰ ਨੂੰ ਦੱਸੀ।
ਜਦੋਂ ਮੈਂ ਉਹਨਾਂ ਨੂੰ ਦੱਸੀ ਵੀ ਮੇਰੇ ਨਾਲ ਆਹ ਕੁਛ ਕਰਦੇ ਆ, ਫਿਰ ਉਹਨਾਂ ਨੇ ਇਹਨਾਂ ਨੂੰ ਦੁਬਾਰਾ ਅੱਡ ਫੇਰ ਕਰਤਾ। ਇਹ ਪਹਿਲਾਂ ਆਪਦੇ ਵੱਲ ਅਸੀਂ ਕਰ ਲਏ ਸੀ, ਮੇਰੀ ਸੱਸ ਬਿਮਾਰ ਰਹਿੰਦੀ ਸੀ।
ਤੁਹਾਡੇ ਜਦੋਂ ਪਤੀ ਜਿਉਂਦਾ ਸੀ, ਉਹਦੇ ਹੁੰਦੇ ਗੱਲਾਂ ਹੁੰਦੀਆਂ ਸੀ ਸਾਰੀਆਂ?
ਹੁੰਦੇ ਹੀ ਇਹਨਾਂ ਨੇ ਜਦੋਂ ਮੇਰੇ ਸਹੁਰੇ ਨੇ ਇਹ ਹਰਕਤ ਕਰੀ, ਮੈਂ ਆਪਦੇ ਪਤੀ ਨੂੰ ਦੱਸਿਆ, ਇਹਨਾਂ ਨੇ ਇਹਨਾਂ ਨੂੰ ਘਰੋਂ ਬਾਹਰ ਕੱਢਤਾ, ਦੂਰੀ ਵਾਰੀ ਫੇਰ ਅੱਡ ਕਰਤਾ। ਪਰ ਉਦੋਂ ਬਾਅਦ 2-3 ਮਹੀਨੇ ਵਧੀਆ ਲੰਘੇ, ਉਦੋਂ ਬਾਅਦ ਮੇਰੀ ਸੱਸ ਜ਼ਿਆਦਾ ਬਿਮਾਰ ਹੋ ਗਈ। ਮੇਰੇ ਘਰ ਵਾਲਾ ਕਹਿੰਦਾ ਚੱਲ ਕੋਈ ਨਾ, ਮਾਂ ਪਿਓ ਆ ਨਾ, ਤੂੰ ਉਧਰ ਬੈਠਿਆਂ ਨੂੰ ਰੋਟੀ ਦੇ ਦਿਆ ਕਰ। ਅੱਡ ਰਹਿੰਦੇ ਸੀਗੇ। ਮੈਂ ਜਦੋਂ ਉਧਰ ਰੋਟੀ ਫੜਾਉਣ ਲੱਗ ਗਈ, ਮੇਰਾ ਸਹੁਰਾ ਫੇਰ ਆਉਣੀ ਜਾਣੀ ਹੋ ਗਈ। ਉਹਨੇ ਦੂਜੀ ਤੀਜੀ ਵਾਰ ਫੇਰ ਉਹੀ ਹਰਕਤ ਕਰੀ। ਫਿਰ ਜਦੋਂ ਮੈਂ ਆਪਦੇ ਪਤੀ ਨੂੰ ਕਿਹਾ ਵੀ ਮੇਰੇ ਤੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਆਪਾਂ ਨੂੰ ਪੁਲਿਸ ਕੰਪਲੇਨ ਕਰਨੀ ਚਾਹੀਦੀ ਹੈ ਨਾ। ਫਿਰ ਮੇਰਾ ਸਹੁਰੇ ਨੇ ਮੇਰੇ ਘਰ ਵਾਲੇ ਦੇ ਪੈਰਾਂ 'ਚ ਪੱਗਾਂ ਧਰੀਆਂ, ਮੈਨੂੰ ਇੱਕ ਵਾਰੀ ਮਾਫ ਕਰ ਦੇ, ਮੈਂ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਕਰਦਾ, ਹਨਾ। ਪਰ ਇਹ ਦੋ ਤਿੰਨ ਵਾਰੀ ਆਈਂ ਚੱਲਦਾ ਰਿਹਾ। ਫਿਰ ਮੇਰਾ ਪਤੀ ਆਂਦਾ ਇਹ ਬਾਅਦ 'ਚ ਮੁੱਕਰ ਜਾਂਦੇ ਆ, ਜਦੋਂ ਵੀ ਕੋਈ ਇਹੋ ਜਿਹੀ ਹਰਕਤ ਕਰੂ ਇਹਨਾਂ ਦੀ ਵੀਡੀਓ ਬਣਾ ਲਈ, ਠੀਕ ਆ। ਕਿਉਂਕਿ ਮੇਰੇ ਕੋਲ ਵੀਰੇ ਕੋਈ ਪ੍ਰੂਫ ਨਹੀਂ ਸੀ ਹੁੰਦਾ ਇਹ ਕੁਛ ਸਾਬਤ ਕਰਨ ਦਾ, ਇਹ ਆਹ ਹਰਕਤਾਂ ਅਸ਼ਲੀਲ ਕਰਨ ਤੋਂ ਬਾਅਦ ਮੁੱਕਰ ਜਿਆ ਕਰਨ। ਫਿਰ ਜਦੋਂ ਮੇਰੇ ਇੱਧਰ ਪਤੀ ਦੀ ਡੈਥ ਹੋ ਗਈ, ਇਹਨਾਂ ਦੀਆਂ ਹਰਕਤਾਂ ਦਿਨੋਂ ਦਿਨ ਵਧੀ ਗਈਆਂ, ਵਧੀ ਗਈਆਂ। ਜਿਵੇਂ ਮੇਰੇ ਪਤੀ ਦੇ ਕਹਿਣ ਦੇ ਅਕੋਰਡਿੰਗ ਜਦੋਂ ਇਹ ਹਟਿਆ ਹੀ ਨਾ, ਫਿਰ ਮੈਂ ਆਪਦੇ ਫੋਨ ਦਾ ਕੈਮਰਾ ਔਨ ਕਰਕੇ ਜੋ ਇਹ ਹਰਕਤਾਂ ਕਰਦਾ ਸੀ ਉਹ ਕੈਮਰੇ 'ਚ ਰਿਕਾਰਡ ਕਰੀਆਂ। ਮੈਂ ਕੈਮਰੇ 'ਚ ਉਹ ਰਿਕਾਰਡਿੰਗ ਤਾਂ ਰੱਖੀ ਵੀ ਕੱਲ੍ਹ ਨੂੰ ਮੈਂ ਸਬੂਤ ਦੇ ਸਕਾਂ ਵੀ ਇਹ ਮੇਰੇ ਨਾਲ ਇੰਨੀਆਂ ਹਰਕਤਾਂ ਕਰਦਾ। ਪਹਿਲਾਂ ਮੈਂ ਦੋ ਤਿੰਨ ਵਾਰੀ ਜਦੋਂ ਇਹਨੇ ਇੰਨੀਆਂ ਘਟੀਆ ਹਰਕਤਾਂ ਕੀਤੀਆਂ, ਵਿਰੋਧ ਕੀਤਾ, ਭੱਜੀ, ਆਪਦੇ ਆਪ ਨੂੰ ਬਚਾਇਆ, ਪਰ ਉਹ ਚੀਜ਼ ਦਾ ਕੋਈ ਮੇਰੇ ਕੋਲ ਸਬੂਤ ਹੀ ਨਹੀਂ ਸੀ, ਕੋਈ ਮੰਨਦਾ ਨਹੀਂ ਸੀ। ਜਦੋਂ ਮੈਂ ਸਬੂਤ ਬਣਾ ਲਿਆ ਨਾ ਇਹਨਾਂ ਦੀਆਂ ਹਰਕਤਾਂ ਤੇ, ਫਿਰ ਮੈਂ ਤੇ ਇਹਨਾਂ ਤੇ ਕੰਪਲੇਨ ਕੀਤੀ, ਪਰਚਾ ਕਰਾਇਆ, ਪਰ ਪੁਲਿਸ ਇਹਨਾਂ ਨੇ ਆਪਦੇ ਹੱਥ 'ਚ ਕਰ ਲਈ ਸੀ। 3 ਮਹੀਨਿਆਂ 'ਚ ਪਰਚਾ ਹੋਇਆ। ਪਰਚਾ ਹੋਣ ਤੋਂ ਬਾਅਦ ਵੀ ਇਹਨਾਂ ਨੇ, ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ। ਬਿਨਾਂ ਗ੍ਰਿਫਤਾਰ ਕਰੇ ਬਾਹਰ ਦੀ ਬਾਹਰ ਹੀ ਜ਼ਮਾਨਤ ਦਵਾਤੀ। ਕੱਲ੍ਹ ਪੁਲਿਸ ਨੇ ਉੱਤੇ ਚਲਾਨ ਭਰਤਾ ਕਿ ਇਹ ਬੰਦੇ ਤੋਂ ਸਾਨੂੰ ਕੋਈ ਪੁੱਛ ਦੱਸ ਕਰਨ ਦੀ ਲੋੜ ਨਹੀਂ ਹੈਗੀ, ਸਾਨੂੰ ਇਹਦੀ ਜ਼ਮਾਨਤ ਦਿੱਤੀ ਜਾਵੇ ਇਹਨੂੰ। ਇਹਨਾਂ ਨੇ ਜ਼ਮਾਨਤ ਦਵਾਤੀ। ਪਰ ਮੇਰਾ ਸਹੁਰੇ ਨੂੰ ਜਦੋਂ ਆਹ ਅਸ਼ਲੀਲ ਹਰਕਤਾਂ ਕਰਦਾ ਸੀ, ਮੈਂ ਇਹ ਚੀਜ਼ਾਂ ਦੇ ਵਿਰੋਧ ਕੀਤਾ, ਤਾਂ ਮੇਰੇ ਸਹੁਰੇ ਨੇ ਜਿਹੜੀ ਮੇਰੇ ਸਹੁਰੇ ਦੇ ਨਾਮ 6 ਕਿੱਲੇ ਪ੍ਰਾਪਰਟੀ ਸੀਗੀ, ਜਿਹ 'ਚ ਜੱਦੀ ਜ਼ਮੀਨ ਸੀ, ਸਾਡਾ ਹੱਕ ਬਣਦਾ ਸੀ, ਉਹ ਸਾਰੀ ਜ਼ਮੀਨ ਉਹਨੇ ਮੇਰੇ ਜੇਠ ਨਾਂ ਕਰਾਤੀ। ਕਹਿੰਦਾ ਜੇ ਤੂੰ ਮੇਰੀ ਪਤਨੀ ਬਣ ਕੇ ਨਹੀਂ ਰਹਿੰਦੀ, ਫਿਰ ਮੈਂ ਤੈਨੂੰ ਇਹ ਜ਼ਮੀਨ 'ਚੋਂ ਕੋਈ ਹੱਕ ਨਹੀਂ ਦਊਂਗਾ, ਤੇਰਾ ਹਿੱਸਾ ਨਹੀਂ ਦਊਂਗਾ। ਮੇਰੇ ਇਹ ਚੀਜ਼ਾਂ ਦੇ ਵਿਰੋਧ ਕਰਨ ਤੋਂ ਬਾਅਦ ਫਿਰ ਜੋ ਮੇਰੀ ਜਗ੍ਹਾ ਸੀ, ਵਾੜਾ ਸੀ, ਮੇਰੇ ਸੰਦ ਸੀ, ਸਾਰਾ ਕੁਝ ਇਹਨਾਂ ਨੇ ਕਬਜ਼ੇ 'ਚ ਕਰ ਲਿਆ।
ਉਹ ਕਹਿੰਦੇ ਆ ਵੀ ਤੁਸੀਂ ਆਪਦੀ ਸੱਸ ਦੇ ਲੱਫੜ ਮਾਰਿਆ ਸੀ।
ਇਹ ਸਾਰਾ ਕੁਛ ਇਹ ਝੂਠ ਕਹਿੰਦੇ ਆ। ਉਹ ਮੇਰੀ ਜਗ੍ਹਾ ਜਿੱਥੇ ਇਹਨਾਂ ਨੇ ਕਬਜ਼ਾ ਕੀਤਾ, ਮੇਰੇ ਪਸ਼ੂ ਰੱਖੇ ਆ, ਮੈਂ ਉਧਰ ਤੂੜੀ ਲੈਣ ਗਈ, ਮੇਰਾ ਜੇਠ ਜਠਾਣੀ ਮੈਨੂੰ ਕੁੱਟਣ ਪੈ ਗਏ। ਕੈਮਰੇ ਲੱਗੇ ਆ, ਉਹਨਾਂ ਦੀਆਂ ਮੇਰੇ ਕੋਲ ਵੀਡੀਓ ਹੈਗੀਆਂ। ਇਹਨਾਂ ਨੇ ਮੇਰੇ ਥੱਪੜ ਮਾਰੇ, ਉਲਟਾ ਮੇਰੇ ਤੇ ਜ਼ੁਲਮ ਕੀਤਾ। ਜਦੋਂ ਬਾਅਦ ਚ ਕਹਿੰਦੇ ਤੇਰੇ ਕੋਲੇ ਕੀ ਪ੍ਰੂਫ ਆ? ਮੈਂ ਉਹ ਮੇਰੇ ਪਤੀ ਦੇ ਨਾਂ ਜਗ੍ਹਾ, ਫਿਰ ਮੈਂ ਇਹਨਾਂ ਨੂੰ ਪ੍ਰੂਫ ਦਿਖਾਏ। ਪਰ ਇਹ ਅਗਲੇ ਦਿਨ SHO Chamkaur sir ਕੋਲੇ ਆ ਗਏ ਤੇ ਝੂਠੀ ਦਰਖਾਸਤ ਦੇਤੀ। ਆ ਕੇ ਕਹਿੰਦੇ ਮੇਰੀ ਸੱਸ ਨੂੰ ਮੈਂ ਕੁੱਟਿਆ।
ਉਹ ਜਦੋਂ ਮੇਰਾ ਵਿਆਹ ਹੋਇਆ, ਮੈਂ ਹੀ ਉਹਨੂੰ ਖੜੀ ਕੀਤਾ ਨਾ ਉਹਦਾ ਇਲਾਜ ਕਰਾ ਕੇ। ਫਿਰ ਜਦੋਂ ਇਹਨਾਂ ਨੇ ਆ ਕੇ ਦਰਖਾਸਤ ਦੇਤੀ, ਮੈਂ SHO sir Chamkaur ਨੂੰ ਸਾਰੇ ਪ੍ਰੂਫ ਦਿਖਾਏ, ਵੀਡੀਓ ਦਿਖਾਈਆਂ, ਉੱਤੇ ਇਹਨਾਂ ਨੇ ਆਪਦੀ ਗਲਤੀ ਮੰਨੀ। ਜਦੋਂ ਮੈਂ ਇਹਨਾਂ ਨੂੰ ਆਪਦੇ ਸਹੁਰੇ ਦੀਆਂ ਹਰਕਤਾਂ ਦੀਆਂ ਵੀਡੀਓ ਦਿਖਾਈਆਂ ਤਾਂ SHO Chamkaur sir ਨੇ ਇਹਨਾਂ ਨੂੰ ਇਹ ਕਿਹਾ, ਜਾਂ ਤਾਂ ਆਪਦੀ ਗਲਤੀ ਮੰਨ। ਇਹਨਾਂ ਨੇ ਗਲਤੀ ਮੰਨੀ ਵੀ ਸਾਡੇ ਤੋਂ ਇਹ ਗਲਤੀ ਹੋਈ ਆ। ਉਹਨਾਂ ਨੇ ਦੋਸ਼ੀ ਜਾਣ ਕੇ ਇਹਨਾਂ ਨੂੰ ਕਿਹਾ, ਨਹੀਂ ਤੇਰੇ ਤੇ ਪਰਚਾ ਹੋਊਗਾ, ਨਹੀਂ ਦੱਸੋ। ਇਹ ਕਹਿੰਦੇ ਵੀ ਸਾਡੇ ਤੇ ਪਰਚਾ ਨਾ ਕਰੋ, ਅਸੀਂ ਬਣਦਾ ਕੁੜੀ ਦਾ ਹੱਕ ਦੇਵਾਂਗੇ। ਇਹ ਤੇ ਮੇਰੇ ਸਹੁਰੇ ਨੇ, ਸੱਸ ਨੇ ਬਿਆਨ ਦਿੱਤੇ, ਜੋ ਵੀ ਪ੍ਰਾਪਰਟੀ ਇਹਨਾਂ ਦਾ ਹਿੱਸਾ ਬਣਦਾ, ਜੋ ਵੀ ਪ੍ਰਾਪਰਟੀ ਮੇਰੇ ਪਤੀ ਦੇ ਨਾਮ ਆ 6.5 ਕਿੱਲੇ, ਅਸੀਂ ਉਹ ਬੱਚੇ ਦੇ ਨਾਮ ਕਰਾਵਾਂਗੇ ਤੇ ਜੋ ਵੀ ਇਹਨਾਂ ਦਾ ਸਾਰੀ ਪ੍ਰਾਪਰਟੀ ਚੋਂ ਹਿੱਸਾ ਬਣੂਗਾ ਅਸੀਂ ਇਹਨਾਂ ਨੂੰ ਦੇਵਾਂਗੇ। ਪਰ ਉਹ ਇਹਨਾਂ ਦੇ ਬਿਆਨ ਉਹ ਘਰੇ ਜਾ ਕੇ ਮੁੱਕਰ ਗਏ। ਆਂਦੇ ਥਾਣੇ ਵਾਲੇ ਅਫਸਰ, ਪੁਲਿਸ ਵਾਲੇ, SHO ਸਾਡਾ ਕੀ ਕਰ ਦੇਣਗੇ। ਮੇਰੇ ਇਹ ਚੀਜ਼ ਦੀਆਂ ਰਿਕਾਰਡਿੰਗਾਂ ਹੈਗੀਆਂ ਮੇਰੇ ਕੋਲ। ਮੇਰਾ ਜੇਠ ਕਹਿੰਦਾ ਮੇਰੀ ਪੁਲਿਸ 50-50 lakh 'ਚ ਖਰੀਦੀ ਵੀ ਆ, ਮੰਤਰੀ ਕਹਿੰਦਾ ਮੇਰੇ ਘਰੇ ਕੋਡੇ ਹੁੰਦੇ ਆ। ਪਰ ਅਗਲੇ ਦਿਨ SHO sir ਨੇ ਇਹਨਾਂ ਨੂੰ ਬੁਲਾਉਣਾ ਸੀਗਾ ਵਾੜੇ ਦਾ ਵੀ ਜੋ ਤੁਸੀਂ ਕਬਜ਼ਾ ਕੀਤਾ। ਅਗਲੇ ਦਿਨ ਸਰ ਕਹਿੰਦੇ ਮੇਰੀ ਬਦਲੀ ਹੋ ਗਈ ਉਹਨਾਂ ਦੀ ਸਿਟੀ 'ਚ। ਬਾਅਦ 'ਚ ਮੈਂ ਇਹ ਐਪਲੀਕੇਸ਼ਨ ਜਦੋਂ ਇਹ ਘਰੇ ਜਾ ਕੇ ਫੇਰ ਤੰਗ ਕਰੀ ਗਏ, ਦੁਬਾਰਾ SSP ਦਫ਼ਤਰ ਦੇਤੀ।
ਉਹ ਕਹਿੰਦੇ ਅਸੀਂ ਤਾਂ 1 ਰੁਪਈਆ ਨਹੀਂ ਦਿੱਤਾ ਥਾਣੇ, ਜਿਹੜੀਆਂ ਤੁਸੀਂ ਕਹਿ ਰਹੇ ਆ ਵੀ ਉਹਨਾਂ ਨੇ ਪੁਲਿਸ ਨੂੰ ਪੈਸੇ ਦਿੱਤੇ ਆ, ਉਹ ਤਾਂ ਕਹਿੰਦੇ ਅਸੀਂ 1 ਰੁਪਈਆ ਨਹੀਂ ਦਿੱਤਾ।
ਮੇਰੇ ਕੋਲ ਇਹ ਚੀਜ਼ਾਂ ਦੇ ਪ੍ਰੂਫ ਹੈਗੇ, 3 ਮਹੀਨੇ ਹੋ ਗਏ, ਮੇਰੇ ਕੋਲ ਸਾਰੇ ਸਬੂਤ ਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਜਾਂਦੀ, ਕੋਈ ਇਨਸਾਫ ਹੀ ਨਹੀਂ ਮੈਨੂੰ ਮਿਲ ਰਿਹਾ। ਮੇਰੇ ਕੋਲ ਰਿਕਾਰਡਿੰਗ, ਵੀਡੀਓ, ਮੇਰਾ ਸਹੁਰਾ ਰਾਤ ਨੂੰ ਮੇਰੀ ਜਗ੍ਹਾ 'ਚ ਤਲਵਾਰ ਲੈ ਕੇ ਬੈਠਦਾ, ਜਾਨੋਂ ਮਰਨ ਦੀਆਂ ਧਮਕੀਆਂ ਦਿੰਦਾ, ਸਾਰੇ ਪ੍ਰੂਫ ਆ।
ਉਹ ਕਹਿੰਦੇ ਵੀ ਸਾਨੂੰ ਇੱਕ ਜ਼ਮੀਨ ਲੈਣ ਦੀ ਮਾਰੀ ਇਹ ਬਲੈਕਮੇਲ ਕਰ ਰਹੀ ਹੈ। ਜਿਹੜੇ 6 ਕਿੱਲੇ ਦਾ ਤੁਹਾਨੂੰ ਮਿਲ ਹੀ ਗਏ ਆ, ਬਾਕੀ 6 ਜਿਹੜੇ ਸੱਸ ਦੇ ਨਾਂ, ਉਹ ਕੋਰਟ 'ਚ ਕੇਸ ਝਗੜ ਲਏ, ਕੋਰਟ ਦਿੰਦੀ ਹੈ ਤਾਂ ਲੈ ਲੇ।
ਉਹ ਜਿਹੜੇ ਛੀ ਕਹਿੰਦੇ ਇਹਨੂੰ ਮਿਲ ਗਏ, ਉਹ ਜ਼ਮੀਨ ਮੇਰੇ ਕੋਲੇ ਨਹੀਂ ਹੈਗੀ, ਮੇਰੇ ਹਸਬੈਂਡ ਦੇ ਨਾਮ ਆ, ਮੇਰੇ ਪਤੀ ਦੇ ਨਾਮ ਆ। ਉਹਦੇ ਚੋਂ ਵੀ ਮੇਰੀ ਸੱਸ ਹਿੱਸਾ ਮੰਗਦੀ ਆ।
ਉਹਨੂੰ ਤੁਸੀਂ ਠੇਕੇ ਤੇ ਨਹੀਂ ਦਿੰਦੇ? ਉਹ ਕਹਿੰਦੇ ਠੇਕੇ ਤੇ ਇਹ ਦਿੰਦੇ ਆ।
ਐਤਕੀਂ ਇੱਕ ਵਾਰ ਠੇਕੇ ਤੇ ਦਿੱਤੀ ਆ, ਪਰ ਮੇਰੇ ਕੋਲ ਰਿਕਾਰਡਿੰਗਾਂ, ਇਹਨਾਂ ਨੇ ਉਹ ਚੀਜ਼ ਤੇ ਬਹੁਤ ਵਿਰੋਧ ਕੀਤਾ, ਠੇਕੇ ਤੇ ਮੈਂ ਧੱਕੇ ਨਾਲ ਦਿੱਤੀ ਆ। ਇਹਨਾਂ ਨੂੰ SHO sir ਕੋਲੇ ਇਹਨਾਂ ਨੇ ਇਹ ਬਿਆਨ ਦਿੱਤੇ ਸੀ ਚਮਕੌਰ ਕੋਲੇ ਵੀ ਉਹ 6.5 ਕਿੱਲੇ ਅਸੀਂ ਜਵਾਕ ਦੇ ਨਾਂ ਕਰਾਵਾਂਗੇ। ਫਿਰ ਜਦੋਂ ਇਹਨਾਂ ਨੇ ਮੈਨੂੰ ਤੀਜਾ ਹਿੱਸਾ ਛੱਡਿਆ, ਫਿਰ ਮੇਰੇ ਜਵਾਕ ਨਾਲ ਕਰਾ ਦੇਣ। ਉਹਦੇ ਚੋਂ ਵੀ ਹਿੱਸਾ ਮੰਗਦੇ ਆ, ਕੁੜੀਆਂ ਹਿੱਸਾ ਮੰਗਦੀਆਂ, ਸਾਨੂੰ ਭਰਾ ਵਾਲੀ ਜ਼ਮੀਨ ਚੋਂ ਮਿਲੇ, ਮੇਰੀ ਸੱਸ ਹਿੱਸਾ ਮੰਗਦੀ ਆ।
ਸਾਰਾ ਰੌਲਾ ਜ਼ਮੀਨ ਦਾ। ਉਹ ਕਹਿੰਦੇ ਜ਼ਮੀਨ ਨੂੰ ਲੈ ਕੇ ਹੀ ਇਹਨੇ ਸਾਨੂੰ ਬਲੈਕਮੇਲ ਕੀਤਾ। ਸਹੁਰਾ ਕਹਿੰਦਾ ਜਿਹੜੀ ਮੇਰੀ ਵੀਡੀਓ ਬਣਾਈ ਆ, ਇਹ ਮੈਨੂੰ ਉਹ ਵੀਡੀਓ ਬਣਾ ਰਹੀ ਸੀ ਬਲੈਕਮੇਲ ਕਰਨ ਦੀ ਮਾਰੀ ਕਿ ਮੈਂ ਜ਼ਮੀਨ ਲਵਾਂ, ਜ਼ਮੀਨ ਦਾ ਹੀ ਸਾਰਾ ਰੌਲਾ ਉਹ।
ਇਹ ਹਰਕਤਾਂ ਮੇਰਾ ਸਹੁਰਾ ਮੇਰੇ ਪਤੀ ਹੁੰਦੇ ਤੋਂ ਵੀ ਕਰਦਾ ਸੀਗਾ। ਉਹ ਮੇਰੇ ਕੋਲੇ ਸਾਰੇ ਪ੍ਰੂਫ ਹੈਗੇ ਆ, ਵੀਡੀਓ। ਜਦੋਂ ਮੇਰੇ ਹਸਬੈਂਡ ਨੇ ਇਹਨਾਂ ਦੀਆਂ ਹਰਕਤਾਂ ਤੋਂ ਕਿਹਾ, ਇਹ ਜਿਉਂਦੇ ਤੇ ਵੀ ਹੈ ਵੀਡੀਓ, ਜਦੋਂ ਮੇਰਾ ਪਤੀ ਜਿਉਂਦਾ ਸੀ ਉਦੋਂ ਦੀ ਵੀ ਵੀਡੀਓ ਹੈਗੀ ਆ, ਉਦੋਂ ਵੀ ਇਹੀ ਹਰਕਤਾਂ ਕਰਦਾ ਸੀਗਾ। ਉਦੋਂ ਮੈਨੂੰ ਕੀ ਜ਼ਮੀਨ ਦਾ ਲਾਲਚ ਸੀ? ਜੇ ਮੈਨੂੰ ਜ਼ਮੀਨ ਦਾ ਲਾਲਚ ਹੁੰਦਾ, ਜਿਹੜੀ ਮੇਰੇ ਪਤੀ ਦੇ ਨਾਮ ਜ਼ਮੀਨ ਸੀ, ਅੱਜ ਨੂੰ ਮੈਂ ਆਪਦੇ ਨਾਂ ਕਰਾ ਲੈਂਦੀ। 6 ਸਾਲ ਹੋ ਗਏ ਮੇਰੇ ਵਿਆਹ ਨੂੰ। ਜੇ ਮੈਨੂੰ ਜ਼ਮੀਨ ਦਾ ਲਾਲਚ ਹੁੰਦਾ, ਮੈਂ ਉਹਨਾਂ ਦੇ ਮੁੱਕਣ ਤੋਂ ਪਹਿਲਾਂ ਵਸੀਅਤ ਕਰਾ ਸਕਦੀ ਸੀ, ਜੇ ਪ੍ਰਾਪਰਟੀ ਦਾ ਹੀ ਹੁੰਦਾ।
ਉਹ ਤਾਂ ਕਹਿੰਦਾ ਮੈਂ ਗੁਰੂ ਘਰੇ ਵੀ ਜਾਣ ਨੂੰ ਤਿਆਰ ਹਾਂ, ਜੇ ਮੈਂ ਇਹੋ ਜਿਹਾ, ਮੈਨੂੰ ਮੇਰੀ ਧੀ ਆ, ਧੀ ਨਾਲ ਕੋਈ ਬੰਦਾ ਇਹੋ ਜਿਹਾ ਕੰਮ ਕਰ ਸਕਦਾ?
ਇਹ ਤਾਂ ਮੈਂ ਕਹਿਣੀ ਆ ਵੀ ਮੈਨੂੰ ਧੀ ਬਣਾ ਕੇ ਕਿਉਂ ਨਹੀਂ ਰੱਖਿਆ। ਤੁਸੀਂ ਰਿਕਾਰਡਿੰਗ ਸੁਣ ਲਓ, ਵੀਡੀਓ ਹੈਗੀ ਆ, ਜਿੰਨਾ ਉਹਨਾਂ ਨੇ ਮੈਨੂੰ ਘਟੀਆ ਕਿਹਾ, ਰਿਲੇਸ਼ਨ ਬਣਾਉਣ ਨੂੰ ਕਿਹਾ, ਜੇ ਮੈਂ ਇਹ ਚੀਜ਼ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਜੋ ਵੀਡੀਓ 'ਚ ਕਿਹਾ ਰਿਲੇਸ਼ਨ ਨਹੀਂ ਬਣਾਉਣ ਦੇਣੇ, ਇੰਨਾ ਕੁ ਟੱਚ ਕਰ ਲਿਆ ਕਰਾਂ, ਉਹ ਸਾਰੇ ਮੇਰੇ ਕੋਲ ਪ੍ਰੂਫ ਹੈਗੇ ਆ। ਉਹ ਇੱਕ ਆਪਦੀ ਵੀ ਉਮਰ ਦਾ ਸਹਾਰਾ ਲੈ ਕੇ ਵੀ ਅਸੀਂ ਬਜ਼ੁਰਗ ਆ, ਇਹ ਚੀਜ਼ ਚੋਂ ਨਿਕਲ ਜਾਂਗੇ, ਤਾਂ ਝੂਠ ਤੇ ਝੂਠ ਬੋਲ ਰਹੇ ਆ। ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੀ ਸਪੋਰਟ ਕਰ ਰਿਹਾ, ਉਹਨਾਂ ਦੇ ਸਾਥ ਦੇ ਰਿਹਾ। ਮੇਰੇ ਕੋਲ ਜਿਵੇਂ ਉਹ ਕਹਿੰਦੇ ਅਸੀਂ ਪੁਲਿਸ ਖਰੀਦੀ ਨਹੀਂ, ਉਹ ਸਾਰੀਆਂ ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਮੇਰੇ ਜੇਠ ਦੀਆਂ ਵੀ ਸਾਡੇ ਘਰੇ ਮੰਤਰੀ ਨੀਵੇਂ ਹੁੰਦੇ ਆ, 50-50 ਲੱਖ 'ਚ ਸਾਡੀ ਪੁਲਿਸ ਖਰੀਦੀ ਆ। ਅਸੀਂ ਡੀਐਸਪੀ ਸੰਜੀਵ ਕੁਮਾਰ ਕੋਲ ਗਏ ਸੀ, ਦਰਖਾਸਤ ਦਿੱਤੀ ਸੀਗੀ। ਉਹਨਾਂ ਨੇ ਮੇਰੀ ਬਿਨਾਂ ਦਰਖਾਸਤ ਸੁਣੇ ਮੇਰੇ ਤੇ ਮੇਰੇ ਭਰਾ ਨੂੰ ਕਿਹਾ, ਬਿਨਾਂ ਮੇਰੇ ਪ੍ਰੂਫ ਦੇਖੇ। ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਜੇਠ ਇੰਨੀਆਂ ਘਟੀਆ ਵੀ ਹਥਿਆਰਾਂ ਦੀਆਂ ਧਮਕੀਆਂ ਦਿੰਦਾ, ਮੇਰਾ ਸਹੁਰਾ ਘਟੀਆ ਹਰਕਤਾਂ ਕਰਦਾ, ਉਹਨਾਂ ਨੇ ਮੇਰੇ ਸਹੁਰੇ ਦੇ ਪ੍ਰੂਫ ਦੇਖ ਕੇ ਇਨਕੁਆਇਰੀ ਕਰਕੇ ਸਹੁਰੇ ਤੇ ਤਾਂ ਪਰਚਾ ਕਰਤਾ।
ਜਦੋਂ ਤੁਹਾਡੇ ਸਹੁਰੇ ਇਹੋ ਜਿਹੀਆਂ ਹਰਕਤਾਂ ਕਰਦਾ ਸੀ, ਪਰਿਵਾਰ ਦੇ ਵਿੱਚ ਤੁਹਾਡਾ ਜੇਠ ਸੀਗਾ, ਤੁਹਾਡੀਆਂ ਨਨਾਣਾਂ ਸੀਗੀਆਂ, ਤੁਹਾਡਾ ਸੱਸ ਸੀਗਾ, ਤੁਹਾਡਾ ਆਪਣਾ ਪਰਿਵਾਰ ਸੀ, ਤੁਹਾਡਾ ਪੇਕਾ ਪਰਿਵਾਰ ਸੀ, ਤੁਸੀਂ ਬੈਠ ਕੇ ਇਹ ਗੱਲ ਨੂੰ ਸੋਲਵ ਨਹੀਂ ਕਰਿਆ, ਸਮਝਾਇਆ ਨਹੀਂ, ਤੁਹਾਡੀਆਂ ਨਨਾਣਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਫਾਦਰ ਹੈ ਉਹ ਮੇਰਾ ਪਿਤਾ ਹੈ, ਉਹ ਮੇਰੇ ਨਾਲ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਦਾ, ਉਹਨਾਂ ਨੂੰ ਕੁੜੀਆਂ ਨੂੰ ਨਹੀਂ ਦੱਸਿਆ ਤੁਸੀਂ?
ਹਾਂਜੀ, ਮੇਰੀਆਂ ਨਨਾਣਾਂ ਨੂੰ ਦੱਸਿਆ ਸੀ, ਮੇਰੇ ਪਤੀ ਨੇ ਵੀ ਦੱਸਿਆ ਸੀ ਵੀ ਆਹ ਹਰਕਤਾਂ ਕਰਦਾ। ਉਹ ਆਈਆਰ ਕਹਿ ਦਿਆ ਕਰਨ, ਕੋਈ ਨਹੀਂ ਸਮਝਾਵਾਂਗੇ, ਹਟ ਜੂਗਾ, ਆਈਆਰ ਕਹਿ ਦਿਆ ਕਰਨ। ਫਿਰ ਮੇਰੇ ਸਹੁਰੇ ਨੇ ਦੱਸਣ ਤੋਂ ਬਾਅਦ ਹੀ ਪੈਰਾਂ 'ਚ ਪੱਗ ਰੱਖੀ ਮੇਰੇ ਘਰ ਵਾਲੇ ਦੇ ਵੀ ਅੱਜ ਤੋਂ ਬਾਅਦ ਮੈਂ ਹਰਕਤਾਂ ਨਹੀਂ ਕਰਦਾ। ਪੇਕੇ ਪਰਿਵਾਰ ਨੂੰ ਤਾਂ ਮੈਂ ਇਹ ਗੱਲ ਨਹੀਂ ਦੱਸੀ ਸੀਗੀ ਵੀ ਉਹ ਅੱਗੇ ਹੀ ਦੁਖੀ ਆ ਨਾ, ਦੂਹਰੀ ਵਾਰੀ ਵਿਆਹ ਕਰਾਇਆ, ਵੀ ਉਹਨਾਂ ਨੂੰ ਕੀ ਦੱਸਾਂ ਹੁਣ ਵੀ ਮੇਰੇ ਨਾਲ ਇੱਥੇ ਆਹ ਕੁਛ ਹੁੰਦਾ। ਪਰ ਮੈਂ ਆਪਦੇ ਪਤੀ ਨੂੰ ਦੱਸਿਆ ਸੀ। ਮੇਰੇ ਸੱਸ ਸਹੁਰਾ ਅੱਡ ਰਹਿੰਦੇ ਸੀਗੇ, ਫਿਰ ਵੀ ਮੈਂ ਆਪਦੇ ਪਤੀ ਨੂੰ ਦੱਸਿਆ ਹਰਕਤਾਂ ਕਰਦੇ ਆਪਣੇ ਘਰੇ ਆ ਕੇ, ਉਹਨਾਂ ਨੂੰ ਆਪਦੇ ਵੱਲ ਕੀਤਾ, ਸਾਂਭਿਆ। ਜਦੋਂ ਇਹ ਹਰਕਤਾਂ ਕਰਨੋਂ ਹਟੇ ਨਹੀਂ, ਉਹਨਾਂ ਨੇ ਦੁਬਾਰਾ ਅੱਡ ਕੀਤਾ। ਇਹ ਹਰਕਤ ਮੇਰੇ ਜੇਠ, ਮੇਰੀ ਜਠਾਣੀ ਨੂੰ ਮੈਂ ਸਾਰਾ ਕੁਝ ਦੱਸਿਆ ਵੀ ਮੇਰਾ ਸਹੁਰਾ ਇੰਨੀਆਂ ਹਰਕਤਾਂ ਕਰਦਾ, ਨਨਾਣ ਨੂੰ ਦੱਸਿਆ, ਪਰ ਸਾਰਿਆਂ ਨੇ ਹੁਣ ਮਿਲ ਕੇ ਸਾਰੇ ਹੀ ਮੇਰੇ ਵਿਰੋਧ 'ਚ ਆ ਵੀ ਇਹਨੂੰ ਅਸੀਂ ਕੱਢ ਦਈਏ, ਜ਼ਮੀਨ ਇਹ ਹੜਪਣ ਨੂੰ ਫਿਰਦੇ ਆ, ਮੈਂ ਨਹੀਂ ਜੇ।
ਜੀ। ਤੁਹਾਡੇ ਕੋਲ ਹੁਣ ਜਿਹੜੀਆਂ ਅਸ਼ਲੀਲ ਵੀਡੀਓ ਬਣੀਆਂ ਉਹ ਹੈਗੀਆਂ?
ਹਾਂਜੀ, ਫੋਨ 'ਚ ਹੈਗੀਆਂ ਇਹਨਾਂ ਦੀਆਂ ਰਿਕਾਰਡਿੰਗਾਂ, ਵੀਡੀਓ, ਕੈਮਰੇ ਲੱਗੇ, ਜਿਵੇਂ ਮੈਨੂੰ ਧਮਕੀਆਂ ਦਿੰਦੇ ਆ, ਮੇਰੇ ਥੱਪੜ ਮਾਰਦੇ, ਘਰੋਂ ਕੱਢਦੇ ਆ, ਉਹ ਸਾਰੇ ਪ੍ਰੂਫ ਆ ਮੇਰੇ ਕੋਲੇ। ਮੈਂ ਭਗਵੰਤ ਮਾਨ ਸਰ ਤੋਂ ਇਹ ਬੇਨਤੀ ਕਰਦੀ, ਮੈਨੇ ਪ੍ਰੂਫ ਲੈ ਕੇ ਵੀ 3 ਮਹੀਨੇ ਹੋ ਗਏ ਥਾਣਿਆਂ 'ਚ ਤੁਰੀ ਫਿਰਦੀ ਹਾਂ ਵੀ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜਾਂਦੀ। ਜੇ ਇਹਨਾਂ ਨੇ ਸਾਰਾ ਕੁਛ ਪ੍ਰਸ਼ਾਸਨ ਜੋ ਵੀ ਹੈ ਪੈਸੇ ਨਾਲ ਸਾਰਾ ਆਪਦੇ ਹੱਥ 'ਚ ਕਰਿਆ, ਤਾਂ ਹੀ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਭਗਵੰਤ ਮਾਨ ਸਰ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਉਹ ਇੱਕ ਟੀਮ ਬਣਾਉਣ ਤਾਂ ਜੋ ਮੇਰੇ ਵਰਗੀਆਂ ਕੁੜੀਆਂ ਜਾਂ ਮੇਰੇ ਵਰਗੇ ਲੋਕਾਂ ਨੂੰ ਇਨਸਾਫ ਮਿਲ ਸਕੇ ਅਤੇ ਇਹਨਾਂ ਰਿਸ਼ਵਤਖੋਰੀ ਅਫਸਰਾਂ 'ਤੇ ਕਾਰਵਾਈ ਕੀਤੀ ਜਾਵੇ, ਜੋ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੀ ਨੂੰਹ ਵੱਲੋਂ ਤੁਹਾਡੇ ਤੇ ਬਲੇਮ ਲਾਏ ਆ ਕਿ ਜਿਹੜਾ ਇਹ ਮੈਨੂੰ ਛੇੜਦਾ, ਕਾਫੀ ਤਰ੍ਹਾਂ ਦੇ ਜਿਹੜੇ ਬਲੇਮ ਲਾਏ ਆ, ਉਹ ਗੱਲਬਾਤ ਕੀ ਹੈ ਪਹਿਲਾਂ ਤਾਂ?
ਹਾਂਜੀ। ਹਾਂਜੀ, ਇਹ ਗੱਲਬਾਤ ਜੀ ਕੋਈ ਵੀ ਨਹੀਂ, ਮੈਂ ਤਾਂ ਇਹ ਬੰਦਾ ਨਹੀਂ ਗਾ। ਮਰਨ ਨੂੰ ਮੈਂ ਥਾਂ ਪਾਦਾ, ਮੈਂ ਛੇੜ ਕੇ ਕੀ ਲੈਣਾ ਵਿਚਾਰੇ ਬੱਚਿਆਂ ਨੂੰ।
ਇਹ ਸਭ ਨਾਲ ਜਲਾਮ ਹੀ ਲਾ ਦਿੰਦੀ ਵਿਚਾਰੀ। ਹਾਂ, ਜਲਾਮ ਲਾ ਲਾ ਕੇ ਨਾ ਤੇ ਵਿਧੀ ਗਲਤ ਮਰ ਐਂ ਕਰਤੀ, ਐਂ ਕਰਤੀ, ਜੋ ਮੇਰੇ ਬੇਟੇ ਨੇ ਪਹਿਲਾਂ ਵੀ ਪੈੜੀ ਨਾ ਕਰਵਾ ਤੇ ਉਹਦੇ ਬਾਅਦ ਚ ਮੁੜ
ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਬੱਚੇ ਕਿੰਨੇ ਤੁਹਾਡੇ?
ਦੋ ਆ ਜੀ।
ਦੋ ਮੁੰਡੇ ਆ?
ਦੋ ਮੁੰਡੇ, ਦੋ ਕੁੜੀਆਂ ਹੈ।
ਦੋ ਕੁੜੀਆਂ।
ਹਾਂ, ਦੋ ਬੇਟੀਆਂ, ਦੋ ਬੇਟੇ ਆ।
ਤੇ ਜਿਹੜਾ ਇਹ ਨੂੰਹ ਬਲੇਮ ਲਾਉਂਦੀ ਤੁਹਾਡੇ ਤੇ, ਇਹ ਵੱਡੇ ਮੁੰਡੇ ਦੀ ਹੈ ਜਾਂ ਛੋਟੇ ਮੁੰਡੇ ਦੀ?
ਛੋਟੇ ਦੀ ਆ ਜੀ, ਇਹ ਛੋਟੇ ਦੀ।
ਮੁੰਡੇ ਦੀ।
ਹਾਂ, ਪਹਿਲਾਂ ਵਿਆਹ ਸੀ ਚਹਿਲ ਕਿੜੀ ਇਹ।
ਤੁਹਾਡਾ ਬੇਟਾ ਪਹਿਲਾਂ?
ਹਾਂ। ਜੀ। ਉਹਦੇ ਪਹਿਲਾਂ ਬੱਚਾ ਨਹੀਂ ਕੋਈ ਹੋਇਆ। ਉਦੋਂ 25 ਸਾਲ ਵਿਚਾਰੀ ਵਸ ਗਈ, ਉਹਨੂੰ ਕੈਂਸਰ ਬਣ ਗਿਆ, ਉਹਦੀ ਮੌਤ ਹੋ ਗਈ। ਉਹਦੇ ਬਾਅਦ ਚ ਨਾ ਮੁੜ ਕੇ ਫਿਰ ਇਹ ਜਾਣੀ ਸਾਡੋਂ ਇਹ ਵਿਆਹ ਇਹਦੇ ਨਾਲ ਕਰਾ ਲਿਆ ਉਹਨੇ ਸੱਤ ਧੱਕੇ ਨਾਲ ਹੀ। ਅਸੀਂ ਆਖਿਆ ਵੀ ਪੁੱਤ, ਜਿਹੜਾ ਮਹੀਨਾ ਦਾ ਵਿਆਹ, ਮੌਤ ਨਹੀਂ ਹੋਈ ਤੇ ਤੂੰ ਐਡੀ ਵਿਆਹ ਨਾ ਕਰਾ। ਉਹ
ਮਹੀਨਾ ਹੋਇਆ ਨਹੀਂ ਸੀ ਮੌਤ ਹੋਈ ਨੂੰ?
ਹੋਰ ਮਹੀਨਾ ਕੁ ਮਸਾਂ ਹੀ ਹੋਇਆ।
ਉਹ ਵਿਆਹ ਕਰਾ ਲਿਆ ਇਹਦੇ ਨਾਲ?
ਹਾਂ।
ਜੀ।
ਤੇ ਉਹ ਮੁੜ ਕੇ ਨਾ ਜਦੋਂ ਫਿਰ ਇਹ ਗਰਜੀ ਮਾਰੀ ਚੱਲਣ ਲੱਗ ਪਈ ਤੇ ਇਹ ਮੁੜ ਕੇ ਜਿਹੜੇ ਏਜੰਟ ਫਿਰਦੇ ਹੁੰਦੇ ਆ, ਸਭ ਵਿਆਹ ਕਰਾਉਣ, ਸਾਕ ਕਰਾਉਣ ਵਾਲੇ, ਉਹਨਾਂ ਨੂੰ ਪਤਾ ਲੱਗ ਗਿਆ, ਉਹ ਲੈ ਕੇ ਉਹਨਾਂ ਨੂੰ ਆ ਗਏ। ਜੋ ਆ ਕੇ ਵੇਖ ਗਏ ਨਾ ਤੇ ਫਿਰ ਇਹਨਾਂ ਨੇ ਜਾ ਕੇ ਤੇ ਕੁੜੀ ਨੂੰ ਦਿੱਤਾ ਨੰਬਰ ਨੰਬਰ। ਤੇ ਬਸ ਫਿਰ ਕੁੜੀ ਦੇ ਗੱਲਾਂ ਕਰਨ ਲੱਗ ਪਏ ਤੇ ਮੁੜ ਕੇ ਫਿਰ ਇਹਨਾਂ ਨੇ ਵਿਆਹ ਕਰਾ ਕੇ ਹਟੇ ਇਹ। ਹਾਂ।
ਤੁਹਾਡੇ ਤੇ ਉਹਨਾਂ ਨੇ ਇਹ ਵੀ ਬਲੇਮ ਲਾਇਆ ਕਿ ਤੁਸੀਂ ਉਹਨਾਂ ਨੂੰ ਆਖਿਆ ਵੀ ਬੱਚਾ ਨਹੀਂ ਹੋਇਆ ਤਾਂ ਬੱਚਾ ਮੇਰਾ ਲੈ ਲਾ, ਇਹ ਗੱਲ ਹੋਈ ਹੈ ਕੋਈ?
ਨਾ ਜੀ ਨਾ, ਮੈਂ ਉਹਦੇ ਕੀ ਕਰਨਾ ਬੱਚਾ ਦੇ ਕੇ, ਬੱਚਾ ਤਾਂ ਪਹਿਲਾਂ ਲਈ ਫਿਰਦੀ ਆ ਉਹ। ਹਾਂ, ਮੈਂ ਬੱਚੇ, ਮੈਨੂੰ ਕੀ ਲੋੜ ਹੈ ਜੇ ਗੱਲਾਂ ਕਰਨ ਦੀ? ਸਭ ਬਲੇਮ ਲਾ ਕੇ ਤੇ ਫਿਰ ਸਾਰਾ ਕੰਮ ਕਰੀ ਜਾਂਦੀ ਆ ਹੁਣ। ਹਾਂ, ਜਿੰਨੇ ਬਲੇਮ ਲਾਈ ਜਾਂਦੀ ਹੈ, ਨਜਾਇਜ਼ ਹੀ ਲਾਈ ਜਾਂਦੀ ਹੈ। ਮੈਂ ਬੁੱਢੇ ਬਾਰੇ ਮੈਨੂੰ ਰੋਲੀ ਫਿਰਦੀ, ਮੇਰੇ ਘਰ ਵਾਲੀ ਵਿਚਾਰੀ ਉਹ ਮੰਜੇ ਤੇ ਪੈਣ ਵਾਲੀ ਹੋਈ ਪਈ ਹੈ। ਮੇਰਾ ਪੁੱਤ ਮਰ ਗਿਆ। ਪੁੱਤ ਮੇਰਾ ਮਰ ਗਿਆ ਤਾਂ ਅਸੀਂ ਮਰੇ ਨਾ ਪੈੜੇ।
ਤੁਹਾਡੇ ਕੋਲ ਪੈਲੀ ਕਿੰਨੀ ਬਾਪੂ ਸਾਰੀ?
ਸਾਡੇ ਕੋਲ 18 18 ਕਿੱਲੇ ਵਾਲੀ ਦੇ ਸਾਰੇ।
18 ਕਿੱਲੇ?
ਹਾਂ।
ਹੁਣ ਇਹਦੇ ਕੋਲ ਪੈਲੀ ਜਿਹੜੀ ਇਹਦੇ ਨਾਂ ਕਿੰਨੀ ਆ, ਜਿਹੜੀ ਨੂੰਹ ਦੇ ਤੁਹਾਡੀ ਦੇ?
ਇਹ 7 ਕਿੱਲੇ ਪੈਲੀ ਦੇ ਵਾਹੁੰਦੀ ਆ ਉਹ, ਉਹ ਜਿਹੜੇ ਮੁੰਡੇ ਦੇ ਨਾਂ ਹੁਣ। ਤੇ ਉਹ 7 ਕਿੱਲੇ ਪੈਲੀ ਦੇ ਜਦੋਂ ਵਾਹੁੰਦੀ ਆ ਤੇ ਇਹਨੇ ਠੇਕੇ ਦਿੱਤੀ ਆ, ਅਸੀਂ ਉਹਨੂੰ ਕੁਛ ਨਹੀਂ ਆਖਿਆ ਵੀ ਜਾਂ ਦੇ ਜਾਂ ਨਾ ਦੇ, ਕਿਹਨੂੰ ਦੇ ਤੇ ਕਿਹਨੂੰ ਨਾ ਦੇ। ਤੇ ਸਾਡੇ ਤੇ ਫੇਰ ਹੀ ਬਲੇਮ ਲਾ ਦਿੰਦੀ ਆ, ਆਏਂ ਆ, ਆਏਂ ਆ। ਐਂ ਕਰੀ ਜਾਂਦੀ ਸਾਡੇ। ਫਿਰ ਵੀ ਟਰੈਕਟਰ ਸੀਗਾ ਦੋ, ਮੇਰੇ ਕੋਲ ਟਰੈਕਟਰ ਅੱਡ ਸੀਗਾ, ਇਹ ਮੁੰਡੇ ਕੋਲ ਅੱਡ ਸੀਗਾ, ਅੱਡ ਅੱਡ ਰੱਖਦੇ ਸੀ। ਤੇ ਉਹ ਮੁੜ ਕੇ ਫਿਰ ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਮੇਰੇ ਕੋਲ ਸਵਿਫਟ ਸੀਗੀ, ਇਹਦੇ ਮੁੰਡੇ ਕੋਲ ਡਸਟਰ ਸੀ ਵੱਡੀ ਗੱਡੀ। ਤੇ ਉਹ ਗੱਡੀ ਜਿਹੜੀ ਸੀ ਨਾ ਸਵਿਫਟ, ਤੇ ਉਹ ਮੈਂ ਲੈਣ ਗਏ ਗੱਡੀ ਅਸੀਂ, ਤੇ ਉਹਦੇ ਆਥਣ ਹੋ ਗਿਆ ਤੇ ਨਾਂ ਤੇ ਜਾਂ ਮੈਂ ਦੇ ਉੱਠ ਗਿਆ ਉਹ, ਤੇ ਉਹਦਾ ਆਪਦੇ ਨਾਂ ਕਰਾਇਆ ਉਹ। ਸਾਡਾ ਫਰਕ ਹੀ ਕੋਈ ਨਹੀਂ ਸੀ ਪਿਓ ਪੁੱਤਾਂ ਦਾ। ਫਰਕ ਹੀ ਕਿਉਂ, ਪੁੱਤਾਂ ਦਾ ਕਾਹਦਾ ਫਰਕ ਹੁੰਦਾ ਜਦੋਂ ਇਕੱਠਾ ਹੋਏ ਸੀਗੇ। ਤੇ ਉਹ ਮੁੜ ਕੇ ਨਾ ਬਾਅਦ ਚ ਤੇ ਫਿਰ ਇਹਨੇ ਆਪਦੇ ਨਾਂ ਕਰਾ ਲਈ। ਹੁਣ ਉਹ ਇੱਕ ਮੋਟਰਸਾਈਕਲ ਸੀਗਾ, ਤੇ ਉਹ ਮੋਟਰਸਾਈਕਲ ਨਾਲ ਮੁੜ ਕੇ ਮੈਨੂੰ ਆਂਹਦਾ ਵੀ ਬਾਪੂ, ਇਹ ਤੂੰ ਆਂਹਦਾ ਮੋਟਰਸਾਈਕਲ ਮੈਂ ਲੈਣਾ ਹੈ, ਤੇ ਤੂੰ ਅਖੇ ਨਾ ਤੇ ਜਾ ਮੈਥੋਂ ਲੈ ਲਾ। ਤੇ ਆਪਣਾ ਸੱਤ ਪਾੜ ਕੇ ਤੇ ਸਿੱਧੇ ਕੇ ਸਕੂਟਰੀ ਲੈ ਗਿਆ ਆ ਬੈਟਰੀ ਵਾਲੀ। ਤੇ ਮੈਨੂੰ ਅਖੇ ਉਹ ਕਿੰਨੇ ਪੈਸੇ ਪਏ ਘਰੇ? ਮੈਂ 25,000 ਰੁਪਇਆ ਹੈ। ਉਹ 25,000 ਰੁਪਇਆ ਮੈਥੋਂ ਲੈ ਗਿਆ ਤੇ ਮੈਨੂੰ ਘਰੇ ਮੋਟਰਸਾਈਕਲ ਲਿਆ ਗਿਆ ਉਹ। ਘਰੇ ਘੜਿਆਰ ਗਿਆ ਤੇ ਮੁੜ ਕੇ ਚੱਲ ਮਹੀਨਾ ਡੂਢ ਮਹੀਨਾ ਰਹਿ ਗਿਆ, ਉਹ ਵਿਚਾਰੇ ਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਤੇ ਉਹ ਮੁੜ ਕੇ ਨਾ ਤੇ ਜਾ ਮੋਟਰਸਾਈਕਲ ਆਪਣੇ ਘਰੇ ਖੜਾ ਹੀ ਸੀਗਾ ਤੇ ਉਹ ਮੈਨੂੰ ਇਹਦਾ ਰਿਸ਼ਤੇਦਾਰ ਮੁੰਡਾ ਜਿਹੜਾ ਹੁਣ ਵਾਲੀ ਕੁੜੀ ਦੇ ਭਰਾ, ਉਹ ਆਇਆ, ਮਾਸੀ ਕਿ ਮੋਟਰਸਾਈਕਲ ਲੈ ਕੇ ਜਾਣਾ, ਮੈਂ ਸ਼ਹਿਰ ਜਾਣਾ। ਉਹ ਆਂਦੀ ਲੈ ਜਾ, ਅੰਦਰ ਖੜਾ ਹੈ। ਉਹ ਲੈ ਗਿਆ ਮੋਟਰਸਾਈਕਲ। ਉਹ ਲੈ ਗਿਆ ਤੇ ਮੈਂ ਮੁੜ ਕੇ ਇਹਨਾਂ ਦੇ ਜਾ 10-12 ਦਿਨ ਪਿੱਛੋਂ ਲੈਣ ਗਿਆ, ਲੋੜ ਪਈ ਆ ਫਿਰ ਹੀ ਸੀ। ਤੇ ਮੈਂ ਲੈਣ ਗਿਆ ਤੇ ਮੈਨੂੰ ਆਂਦੇ ਨਾ ਕਿ ਮੈਂ ਕਿਹਾ ਅਮਰਜੀਤ ਜਾ ਮੋਟਰਸਾਈਕਲ ਕਿੱਥੇ? ਮੈਂ ਖਾ ਖੜਾ ਕੇ ਤੇ ਮੋਟਰਸਾਈਕਲ ਤਾਂ ਨਹੀਂ ਮਿਲਣਾ। ਉਹ ਐਂ ਖੜਾ ਬਰਾਂਡੇ 'ਚ, ਮੈਂ ਕੱਢ ਕੇ ਬਾਹਰ ਕੱਢਿਆ, ਵਿੱਚ ਚਾਬੀ ਹੈ ਨਾ। ਮੈਂ ਅਮਰਜੀਤ ਮੈਨੂੰ ਚਾਬੀ ਦੇ ਪੁੱਤ, ਮੈਂ ਦਵਾਈ ਲੈ ਕੇ ਆਉਣੀ ਜਦੋਂ ਮੇਰਾ ਨਿਗਾਹ ਵਾਲੀ ਘਟ ਗਈ। ਤੇ ਆਂਦੀ ਨਾ ਵੀ ਬਾਪੂ ਤੇ ਨਹੀਂ ਮਿਲਣਾ ਕਿ ਮੋਟਰਸਾਈਕਲ ਤੇ ਨਹੀਂ ਮਿਲਣਾ। ਇਹ ਇਸ ਪਾਸੇ ਆ ਕੇ ਖੜ ਗਈ ਤੇ ਮੈਂ ਇਸ ਪਾਸੇ ਖੜਾ। ਮੈਂ ਮੈਨੂੰ ਪੁੱਤ ਚਾਬੀ ਦੇ ਦੇ। ਆਂਦੀ ਚਾਬੀ ਨਹੀਂ ਮਿਲਣੀ। ਮੈਂ ਹਾਰ ਕੇ ਨਾ ਮੈਂ ਆਖਿਆ ਵੀ ਜੇ ਮੈਂ ਤੋਰਿਆ ਤੇ ਮੇਰੇ ਨਾਲ ਹੋਰ ਨਾ ਹੋਵੇ ਸਫਾਈ ਹੋ ਜੇ, ਤੇ ਮੈਂ ਛੱਡ ਕੇ ਮੋਟਰਸਾਈਕਲ ਦੇ ਘਰੇ ਜਾ ਵੜਿਆ। ਹੁਣ ਮੇਰਾ ਫੇਰ ਉਹਦੇ ਬਾਅਦ ਚ ਮੈਂ ਕਣਕ, ਮੇਰਾ ਵਾਹਣ ਸੀਗਾ 6 ਕਿੱਲੇ, 5.5 ਕਿੱਲੇ, ਉਹ ਕਣਕ ਮੈਂ ਸਾਰੀ ਪਾਲੀ। ਕਣਕ ਪਾਲੀ, ਫਿਰ ਮੈਂ ਉਹਦਾ ਤੂੜੀ ਬਣਾਈ ਕਣਕ ਦੀ। ਜਿਹੜੀ ਕਣਕ ਮੈਂ ਵੇਚੀ ਸੀਗੀ ਆੜ੍ਹਤੀਏ ਦੇ, ਉਹਨੇ ਆੜ੍ਹਤੀਏ ਨੇ ਮੈਨੂੰ ਫੋਨ ਕਰਤਾ ਵੀ ਜਿਹੜੇ ਬਾਪੂ ਦੇ ਪੈਸੇ ਨਾ ਤੂੰ ਮੈਨੂੰ ਦੇ ਦੀ। ਮੈਨੂੰ ਤਾਂ ਮਿਲਿਆ ਹਰਾ ਜੋ ਜੋ 70,000 ਰੁਪਇਆ, ਇਹ ਲੈ ਗਈ 1.5 ਲੱਖ ਵਿੱਚੋਂ। ਕਮਾਈ ਮੈਂ ਕਰਦਾ ਰਹਿ ਗਿਆ, ਵਾਹਣ ਮੇਰਾ। ਹਾਂ ਤੇ
ਜੀ।
ਹਾਂ।
ਤੁਸੀਂ ਆਓ ਇੱਧਰ।
ਤੇ ਫਿਰ ਹੁਣ ਸੁਣ ਲਓ ਮਾੜੀ ਜੀ, ਹੁਣ ਜਿਹੜਾ ਸੋਨਾਲੀਕਾ ਟਰੈਕਟਰ ਉਹਦੇ ਕੋਲੇ ਸੀਗਾ, ਉਹ ਵੀ ਉਹਨੇ ਵੇਚਤਾ। ਇੱਕ ਜੀਪ ਸੀਗੀ ਲਈ, ਸਾਂਝੀ ਸਾਡੀ ਸੀ ਜੀਪ ਸੀ, ਕੋਈ ਖੇਤ ਕੋਈ ਦੂਰ ਦੇ ਬੰਦੇ ਬੰਦੇ ਲੈ ਕੇ ਜਾਣਾ ਪੈ ਜਾਂਦਾ ਸੀਗਾ, ਉਹ ਜੀਪ ਵੀ ਉਹਨੇ ਵੇਚਤੀ। ਤੇ ਜਿਹੜਾ ਹੁਣ ਮੇਰੀ ਸਵਿਫਟ ਗੱਡੀ, ਉਹ ਵੀ ਮੇਰੀ ਨਾਲ ਕਬਜ਼ਾ ਕਰ ਗਈ, ਮੇਰੇ ਮੋਟਰਸਾਈਕਲ 'ਤੇ ਵੀ ਕਬਜ਼ਾ ਕਰ ਗਈ। ਘਰੇ ਮੇਰੇ ਸਾਈਕਲ ਖੜਾ ਸੀ, ਮੇਰਾ ਸਾਈਕਲ ਵੀ ਲੈ ਗਈ। ਤੇ ਦੂਜਾ ਫਿਰ ਉਹ ਬੈੱਡ ਲਾਇਆ ਪਿਆ ਟਰਾਲੀ ਦਾ ਮੇਰਾ ਟੰਗਿਆ ਹੈ, ਟਰਾਲੀ ਮੈਂ ਬਣਵਾਈ ਸੀ ਇੱਥੋਂ ਕੱਲੇ ਨਾਲ, ਤੇ ਉਹ ਟਰਾਲੀ ਦਾ ਬੈੱਡ ਵੀ ਚੱਕ ਕੇ ਲੈ ਗਈ। ਹੁਣ ਰਹਿੰਦੀ ਖੁੰਦੀ ਮੇਰੇ ਘਰੇ ਰੂੜੀ ਵੀ ਲਾ ਕੇ ਬਹਿ ਗਈ। ਇਹਨਾਂ ਕੋਲ ਤਾਂ ਹੈਗਾ ਦੂਜਾ ਕਨਾਲ ਕਨਾਲ ਥਾਂ ਦੋਨਾਂ ਮੁੰਡਿਆਂ ਕੋਲੇ, ਤੇ ਮੇਰੇ ਕੋਲੇ ਹੈਗਾ ਦੂਜਾ ਜਿੱਥੇ ਮੈਂ ਰਹਿਣਾ ਹੁਣ ਮਰਲੇ ਸਾਰੇ 10 ਹੈ, 10-11 ਮਰਲੇ ਹੀ ਹੈ। ਹਾਂ, ਤੇ ਮੇਰਾ ਤਾਂ ਘਰ ਵਿੱਚ ਬੁਰਾ ਹਾਲ ਹੈ। ਤੇ ਤੂੜੀ ਪਾਈ ਬੈਠੀ ਹੈ, ਤੇ ਤੂੜੀ ਪਾ ਕੇ ਤੇ ਹੁਣ ਦੂਜਾ ਕੱਲ੍ਹ ਜਾ ਕੇ ਚਾਰ ਲਾਹ ਦਾ ਵਿਚਾਲੇ ਕਰਕੇ ਜਿੱਥੇ ਲੰਘਦੇ ਅਸੀਂ, ਸਾਨੂੰ ਤਾਂ ਦੁਖੀ ਦੁਖੀ ਕਰੀ ਜਾਂਦੀ, ਦੁਖੀ ਦੁਖੀ।
ਬਾਪੂ, ਜਿਹੜਾ ਨੂੰਹ ਦਾ ਤੇ ਸਹੁਰੇ ਰਿਸ਼ਤਾ ਹੁੰਦਾ, ਕਹਿੰਦੇ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ।
ਹਾਂ
ਨੂੰਹ ਨੂੰ ਸਹੁਰਾ ਇੱਕ ਧੀ ਮੰਨਦਾ ਆਪਦੀ। ਧੀ ਆਪਦੀ ਤਾਂ ਦੂਜੇ ਘਰੇ ਚਲੀ ਜਾਂਦੀ ਹੈ, ਜਦੋਂ ਨੂੰਹ ਹੁੰਦੀ ਆ ਉਹਨੂੰ ਵੀ ਧੀ ਹੁੰਦੀ ਆ।
ਹਾਂ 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 ਹਾਂ, ਉਹ ਚੀਜ਼ ਬਣਦੀ ਹੈ, ਉਹ ਵੀ ਬਣਦੀ ਹੈ।
ਤੁਹਾਡੇ ਤੇ ਐਡੇ ਬਲੇਮ ਲੱਗ ਜਾਣੇ, ਤੁਹਾਡੇ ਫਿਰ ਮਨ ਤੇ ਕੀ ਗੁਜ਼ਰਦੀ ਹੋਊਗੀ ਜਦੋਂ ਤੁਹਾਨੂੰ ਤੁਹਾਡੀ ਨੂੰਹ ਨੇ ਜਾਂ ਤੁਹਾਡੀ ਧੀ ਹੋ ਗਈ ਇੱਕ ਤਰ੍ਹਾਂ ਦੀ?
ਹਾਂ, ਬਹੁਤ ਭੈੜੀ। ਇੱਕ ਮਰੇ ਨਹੀਂ, ਮਰਿਆ ਨਹੀਂ ਗਿਆ, ਮਰੇ ਨਹੀਂ, ਮਰੇ ਨਹੀਂ ਜਾਂਦੀ, ਜਿਉਂ ਜਿਉਂ ਮੇਰਾ ਕੁਛ ਨਹੀਂ।
ਹੂੰ ਹੂੰ
ਇੱਕ ਜਿਉਂਦਾ ਫਿਰਦਾ ਹੈ,
ਹੂੰ
ਜਿਉਂ ਜਿਉਂ ਕੁਛ ਨਹੀਂ ਮੇਰਾ। ਇੱਕ ਗੱਭਰੂ ਪੁੱਤ ਮਰ ਜਾਣਾ।
ਹੂੰ
ਹੁਣ ਤੜਕੇ ਮੱਕੇ ਨੂੰ ਮੱਥਾ ਮੈਂ ਜਾਂਦਾ ਗੁਰਦੁਆਰੇ ਮੱਥਾ ਟੇਕਣ, ਤੇ ਉਹ ਮੈਂ ਨਾ 100 ਰੁਪਏ ਭਾਣ ਲਿਆ ਗੁਰਦੁਆਰੇ, ਉਹਦੇ ਨਾਲ ਵਿਚਾਰ ਫੋਟੋ ਲਾਈ ਪਈ ਇੱਥੇ, ਉਹਦੇ ਕੋਲੇ ਮੇਰੀ ਭਾਣ ਪਈ ਹੈ। ਮੈਂ ਮੂੰਹ ਪਾਸੇ ਕਰਕੇ ਚੱਕ ਕੇ ਲੈਣਾ।
ਹੂੰ ਇੱਕ ਪੁੱਤ ਚਲਾ ਜਾਣਾ, ਇੱਕ ਤੋਂ ਬਲੇਮ ਲੱਗ ਜਾਣੇ, ਪਿੰਡ ਦੇ ਵਿੱਚ ਬੰਦਾ ਕਿਹੜਾ ਮੂੰਹ ਲੈ ਕੇ ਜਾਊਗਾ? ਨਗਰ ਦੇ ਵਿੱਚ ਵੀ ਜਾਂਦੇ ਆ, ਸੱਥਾਂ 'ਚ ਵੀ ਬਹਿੰਦੇ ਆ।
ਫਿਰ ਐਂ ਸੀ ਨਾ ਪੁੱਤ ਵੀ ਉਹ ਅਸੀਂ ਨਾ, ਮੈਂ ਵੀ ਪੈਗ ਪੁੱਗ ਲਾ ਦਿੰਦਾ, ਉਹ ਵੀ ਲਾ ਦਿੰਦਾ ਸੀ। ਕਿਸੇ ਮੌਕੇ ਮੇਰੇ ਕੋਲ ਨਾ ਹੋਣੀ, ਉਹਨੇ ਮੇਰੇ ਕੋਲ ਆ ਜਾਣਾ, ਮੈਂ ਉਹਦੇ ਕੋਲ ਜਾ ਕੇ ਲਾ ਲੈਣਾ। ਸਾਡਾ ਉਹ ਪਿਓ ਪੁੱਤਾਂ ਦੀ ਤਾਂ ਗੱਲ ਹੀ ਭਰਾਵਾਂ ਵਾਲੀ ਸੀ, ਬਹੁਤ ਪਿਆਰ ਸੀ ਸਾਡਾ। ਤੇ ਪਰ ਇਹਨੇ ਸਾਡਾ ਜਦੋਂ ਆਈ ਨਾ ਤੇ ਬਸ ਜੀ ਮੈਂ ਬੇੜਾ ਹੀ ਬਾਤਾ ਸਾਡਾ ਦਾ, ਬਹੁਤ ਬੁਰਾ ਹਾਲ ਹੈ।
ਤੁਹਾਡਾ ਭਾਈ ਸੀ?
ਹਾਂਜੀ, ਮੇਰਾ ਭਰਾ ਸੀ ਨਛੱਤਰ ਸਿੰਘ ਜੀ।
ਗਾਣੋ ਜੋ ਮਾੜਾ ਛੋਟਾ ਸੀ, ਵੱਡਾ ਸੀ ਤੁਹਾਥੋਂ?
ਇਹ ਤਾਂ ਛੋਟਾ ਸੀਗਾ ਜੀ।
ਛੋਟਾ ਸੀ।
ਹਾਂਜੀ।
ਹੂੰ
ਤੇ ਅਸੀਂ ਯਾਨੀ ਕਿ 98 ਦੇ ਘਰੇ ਅੱਡੋ ਅੱਡ ਹੈ ਤੇ ਉਹ ਆਪਦੀ ਕੰਮ ਕਰਕੇ ਆਪਾਂ ਆਪਦਾ ਕਰਦੇ ਹਾਂ, ਘਰ ਸਾਡੇ ਅੱਡੋ ਅੱਡ ਹੈ। ਤੇ ਬਜ਼ੁਰਗਾਂ ਨੂੰ ਹੀ ਸਾਰੇ ਸੰਦ ਛੱਡੇ ਸੀ ਦੋਵਾਂ ਭਰਾਵਾਂ ਨੇ, ਤੇ ਬਜ਼ੁਰਗਾਂ ਨੂੰ ਥਾਂ ਲੈ ਕੇ ਛੱਡਿਆ ਸੀ ਵੀ ਇੱਥੇ ਰਹੋ ਤੁਸੀਂ। ਮੁੜ ਕੇ ਉਦੋਂ ਬਾਅਦ ਚੱਲੀ ਗਿਆ ਕੰਮ। ਸਾਡੇ ਭਰਾ ਦੇ ਘਰ ਦੀ ਡੈਥ ਹੋ ਗਈ, ਉਹ ਕਿਲੀ ਚੱਲ ਵਿਆਹਿਆ ਸੀਗਾ, ਉਹਦੀ ਡੈਥ ਹੋ ਗਈ 19 ਚ। ਉਹਨੇ ਜਾਣੀ ਕਿ ਆ ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਵੇਖ ਵੂਖ ਕੇ ਜੇ ਵਿਆਹ ਕਰਾ ਲਿਆ, ਇਹ ਘਰੇ ਆ ਗਈ ਹੈ। ਇਹਨੇ ਆ ਕੇ ਘਰੇ ਸਾਡੇ ਤੇ ਚਲੋ 2 ਸਾਲ ਵਧੀਆ ਮਿੱਠੀਆਂ ਰਹੀ, ਅਸੀਂ ਕੋਈ ਇਹਦਾ ਪਿੱਛੋਂ ਪੜਤਾਲ ਨਹੀਂ ਕੀਤੀ। ਇਹ ਪਹਿਲਾਂ ਉੱਥੇ ਵਿਆਹੀ ਸੀ ਅਬਲੂ ਕੋਟਲੀ ਅਬਲੂ ਕੋਟਲੀ ਵਿਆਹੀ ਸੀ, ਮਨਦੀਪ ਇਹਦੇ ਘਰ ਵਾਲਾ ਹੈ।
ਜੀ,
ਉੱਥੋਂ ਵਿਆਹ ਕਰਾ ਕੇ 11 ਮਹੀਨੇ ਰਹੀ ਉਹਦੇ ਉੱਥੇ। 11 ਮਹੀਨਿਆਂ ਬਾਅਦ ਉਹ ਮੁੰਡੇ ਨੂੰ ਦਵਾਈ ਪੀ ਕੇ ਮਰ ਗਿਆ ਮੁੰਡਾ ਉਹ। ਉਹਦੇ ਹਿੱਸਾ ਪੱਤਾ ਲੈ ਕੇ ਇਹਨਾਂ ਨੇ ਖਾ ਲਿਆ। ਖਾ ਕੇ ਮੁੜ ਕੇ ਉਦੋਂ ਬਾਅਦ ਚ ਉਸ ਪੈਲੀ ਵੇਚਦੀ 23 ਚ, ਇਹ 23 ਚ ਪੈਲੀ ਵੇਚ ਕੇ ਮੇਰੇ ਭਰਾ ਨੂੰ ਗੁੰਮਰਾਹ ਕਰਦੀ, ਮੇਰੇ ਪਿਓ ਨੂੰ ਗੁੰਮਰਾਹ ਕੀਤਾ ਇਹਨੇ। ਮੈਨੂੰ ਨਹੀਂ ਪਤਾ ਵੀਡੀਓ ਸੱਚੀ ਹੈ ਕਿ ਗਲਤ ਹੈ, ਉਹ ਤਾਂ ਰੱਬ ਨੂੰ ਪਤਾ ਹੋਊਗਾ। ਇਹ ਗੁੰਮਰਾਹ ਕਰਕੇ ਮੇਰੇ ਪਿਓ ਨੂੰ ਧਮਕਾਇਆ ਇਹਨੇ, ਧਮਕਾ ਕੇ ਇਹਨੂੰ ਉਹਦੀ ਪੈਲੀ ਨਾ ਕਰਾ, ਇਹਨੇ ਡਰਦੇ ਨੇ ਪੈਲੀ ਨਾ ਕਰਾਈ। ਮੁੜ ਕੇ ਉਹ ਚੱਲੀ ਗਿਆ ਕੰਮ ਸਾਡੇ ਘਰੇ। ਮੇਰੇ ਭਰਾ ਨੂੰ ਨਹੀਂ ਪਤਾ, ਜੇ ਉਹਨੂੰ ਪਤਾ ਹੁੰਦਾ ਮੈਂ ਤੇ ਭਰਾ ਬਚਾ ਲੈਂਦਾ। ਫਿਰ ਇਹਨੇ ਗੇਮ ਪਾ ਕੇ ਮੁੜ ਕੇ ਸਾਡੇ ਭਾਣਜੇ ਦਾ ਵਿਆਹ ਸੀ ਪੰਜ ਕਰਾਈ, ਉੱਥੇ ਵਿਆਹ ਤੇ ਅਸੀਂ ਤਾਂ ਵਿਆਹ 'ਚ ਰੁੱਝ ਗਏ। ਉਹ ਕਣਕ ਬੀਜੀ ਜਾਂਦਾ ਚੰਗਾ ਭਲਾ, ਉਹਦੀ ਲੱਤਾਂ ਖੜ ਗਈਆਂ। ਇਹਨੇ ਆਪ ਹੀ ਚੱਕਿਆ, ਹਰਜਿੰਦਰ ਡਾਕਟਰ ਦੇ ਲੈ ਗਈ। ਇਹ ਹਰਜਿੰਦਰ ਡਾਕਟਰ ਦੇ ਲੈ ਗਈ। ਇੱਕ ਸਾਡਾ ਭਤੀਜਾ ਨਾਲ ਜਾਂਦਾ ਇਹਦੇ, ਪਰਮਜੀਤ ਪੰਮਾ ਨਾਂ ਉਹਦਾ, ਉਹ ਨਾਲ ਜਾਂਦਾ ਇਹਦੇ। ਉਹ ਨਾਲ ਜਾ ਕੇ ਉੱਥੇ ਰੱਬ ਜਾਣੇ ਕੀ ਹੋਇਆ, ਰੱਬ ਨੂੰ ਪਤਾ ਹੈ। ਉੱਥੋਂ ਮੁੜ ਕੇ ਜਦੋਂ ਸਾਨੂੰ ਪਤਾ ਲੱਗਾ ਅਸੀਂ ਗਏ ਆ, ਅਸੀਂ ਮੁੜ ਕੇ ਕਸਟਾ ਹਸਪਤਾਲ ਚ ਨੂੰ ਦਾਖਲ ਕਰਾਉਂਦੇ ਆ। ਉੱਥੇ ਦਾਖਲ ਕਰਕੇ ਸਾਡੇ ਭਾਣਜੇ ਦਾ ਵਿਆਹ ਹੈ। ਮੈਨੂੰ ਭੈਣਾਂ ਦੀ ਬਾਈ ਤੂੰ ਤਾਂ ਆ ਜਾ। ਮੈਂ ਕਿਹਾ ਭੈਣੇ ਮੈਂ ਆ ਜਾਣਾ। ਤੇ ਨਛੱਤਰ ਮੈਨੂੰ ਦਾ ਬਾਈ ਆਖੇ ਯਾਰ ਕਿੱਥੇ ਚੱਲਿਆ? ਮੈਂ ਕਿਹਾ ਮੈਂ ਪਿੰਡ ਚੱਲਿਆ। ਮੈਨੂੰ ਤਾਂ ਬਾਈ ਯਾਰ ਮੈਨੂੰ ਪਿੰਡ ਲੈ ਚੱਲ। ਮੈਂ ਕਿਹਾ ਬਾਈ ਮੈਂ ਤੈਨੂੰ ਪਿੰਡ ਲੈ ਜਾਊਂਗਾ, ਕੋਈ ਨਹੀਂ, ਮੈਂ ਕੀ ਕਰਾਂ ਹੁਣ, ਮੇਰੀ ਮਜਬੂਰੀ ਹੈ, ਤੇਰੀ ਇੱਥੇ ਦਵਾਈ ਦਵਾਈ ਦਵਾਉਂਦੇ ਆ। ਫਿਰ ਉੱਥੇ 5-7 ਦਿਨ ਦਾਖਲ ਰਹਿੰਦਾ ਹੈ। ਇਹ ਸਾਨੂੰ ਇੱਥੇ ਪਿੰਡ ਆ ਕੇ ਕਰਨ ਲੱਗ ਜਾਂਦੀ, ਉੱਥੇ ਮਹਿੰਗੇ ਹਸਪਤਾਲ 'ਚ ਸਿੱਟਿਆ ਆਂਦਾ, ਫਲਾਨਾ ਕਰਿਆ ਆਂਦਾ, ਧੌਂਕਾ ਕਰਿਆ ਆਂਦਾ।
ਜਿਹੜੀ ਗੱਲ
ਇਹ ਜਿਹੜੀ ਗੱਲ ਕਰੀਏ ਉਹ ਉਲਟੀ ਕਰਦੀ ਹੈ। ਮੁੜ ਕੇ ਚੱਲ ਮੈਂ ਘਰੇ ਅੱਡੋ ਅੱਡ ਐ ਤੇ ਬਜ਼ੁਰਗ ਇਹਦੇ ਸੱਗ ਹੈ, ਤੇ ਬਜ਼ੁਰਗਾਂ ਨੇ ਪੈਸੇ ਦਿੱਤੇ, ਕੁਛ ਪੈਸੇ ਬਜ਼ੁਰਗਾਂ ਨੇ ਦਿੱਤੇ, ਕੁਛ ਮੈਂ ਲੈ ਕੇ ਗਿਆ। ਮੁੜ ਕੇ ਉੱਥੇ ਇਹਨਾਂ ਨੇ ਪਹਿਲਾਂ ਆਡੀ ਹਸਪਤਾਲ ਚਲੀ ਫਿਰਦੇ ਰਹੇ। ਮੁੜ ਕੇ ਮੈਂ ਇਹਦੇ ਭਰਾ ਨੂੰ ਕਿਹਾ ਯਾਰ ਇਹ ਮੇਰਾ ਭਰਾ ਹੈ, ਕਿੱਲਾ ਦੋ ਕਿੱਲੇ ਪਈ ਲੱਗ ਜਾਣਗੇ ਤਾਂ ਭਰਾ ਬਚਾਉਣਾ ਆਪਦਾ। ਇਹ ਆਂਦੇ ਇਹ ਆਡੀ ਲਈ ਫਿਰਦੇ ਨੇ। ਮੈਂ ਕਾਸਰਾ ਚ ਮੈਂ ਦਾਖਲ ਕਰਾ ਕੇ ਆਇਆ। ਜਦੋਂ ਦਾਖਲ ਕਰਾ ਕੇ ਪਤਾ ਪੁਤਾ ਲੈ ਕੇ ਆਉਂਦੇ ਰਹੇ ਆ। ਪਤਾ ਲੈ ਕੇ ਬਾਅਦ ਵਿੱਚ ਮੁੜ ਕੇ ਜਿੱਦੇ ਮੇਰੇ ਭਰਾ ਦੀ ਡੈਥ ਹੁੰਦੀ ਹੈ, ਉਹਦੇ ਸਾਡੇ ਭਤੀਜਿਆਂ ਨੂੰ ਵੀ ਪਤਾ ਤੇ ਇਹਨੂੰ ਪਤਾ ਸੀਗਾ। ਇਹ ਸਾਡੇ ਬਜ਼ੁਰਗ ਨੂੰ ਦੌਕਾ ਮਾਰਦੀ ਹੈ ਤੇ ਉੱਥੋਂ ਹੋਰ ਕਿਸੇ ਨੂੰ ਨਾਲ ਘੱਲਦੀ। ਮੇਰੇ ਬਜ਼ੁਰਗ ਬੱਸ ਤੇ ਜਾਂਦੇ ਆ, ਮੈਂ ਘਰੇ ਗੱਡੀ ਕੱਢੀ ਖੜਾ, ਮੈਂ ਉਹਦੇ ਭਰਾ ਕੋਲੇ ਜਾਣਾ ਸੀਗਾ, ਮੈਂ ਦੋ ਵਾਰੀ ਜਾ ਕੇ ਵੀ ਪਤਾ ਲੈ ਕੇ ਤੇ ਉੱਥੋਂ ਮੁੜ ਕੇ ਗੱਡੀ ਕੱਢੀ ਖੜਾ। ਤੇ ਇਹ ਮੇਰੇ ਪਤਾ ਨਹੀਂ ਰੱਬ ਜਾਣੇ, ਰੱਬ ਨੂੰ ਪਤਾ ਹੈ। ਇਹ ਸਾਡੇ ਇੱਕ ਗੁਆਂਢੀ ਆ ਮੁੰਡਾ, ਉਹਨੂੰ ਨਾਲ ਲੈ ਕੇ ਮੇਰਾ ਬਜ਼ੁਰਗ ਤੇ ਉਹ ਬੱਸ ਤੇ ਜਾ ਵੜਦੇ ਆ। ਇਹ ਮੇਰੇ ਬਜ਼ੁਰਗ ਸ਼ਾਮ ਨੂੰ ਘਰੇ ਆਉਂਦੇ ਆ। ਸ਼ਾਮ ਨੂੰ ਘਰੇ ਆਉਂਦੇ, ਮੈਂ ਪੁੱਛਦਾ ਚਾਚਾ ਨਛੱਤਰ ਕਿਵੇਂ ਆ? ਇਹ ਆਂਦਾ ਠੀਕ ਹੈ। 8 ਵਜੇ ਉਹਦੀ ਡੈਥ ਹੋ ਜਾਂਦੀ ਹੈ। 8 ਵਜੇ ਡੈਥ ਹੋ ਜਾਂਦੀ ਹੈ ਤੇ ਮੈਨੂੰ ਕੋਈ ਦੱਸਦਾ ਨਹੀਂਗਾ। ਇਹ ਫਿਰ ਉੱਥੇ ਕਿਸਾਨ ਯੂਨੀਅਨ ਵਾਲਿਆ, ਉਹਦੀਆਂ ਵੀਡੀਓ ਵੀ ਸਾਡੇ ਕੋਲੇ ਫੋਟੋ ਹੈਗੀਆਂ। ਇਹ ਡਾਕਟਰ ਸਾਹਿਬਾਂ ਦੇ ਵੀ ਇਹਦਾ ਪੋਸਟਮਾਰਟਮ ਜ਼ਰੂਰੀ ਹੈ। ਇਹ ਉੱਥੇ ਡਾਕਟਰ ਤੇ ਦਬਾਅ ਪਾ ਕੇ ਰਾਤ ਨੂੰ ਬਾਡੀ ਹਸਪਤਾਲ 'ਚ ਰੱਖਦੇ ਆ। ਤੜਕੇ ਜਦੋਂ ਉਹ ਕਿਸਾਨ ਯੂਨੀਅਨ ਦਾ ਇੱਥੋਂ ਦਾ ਭਵਿੰਦਰ ਹੈ ਚਹਿਲਾਂ ਦਾ, ਉਹ ਮੈਨੂੰ ਤੜਕੇ ਫੋਨ ਲਾਉਂਦਾ, ਗੁਰਮੀਤ ਯਾਰ ਬਹੁਤ ਮਾੜਾ ਹੋਇਆ ਤੇਰੇ ਭਰਾ ਨਾਲ, ਡੈਥ ਹੋ ਗਈ। ਮੈਂ ਬਾਈ ਕਦੋਂ ਡੈਥ ਹੋ ਗਈ? ਅਖੇ ਯਾਰ ਰਾਤ ਡੈਥ ਹੋ ਗਈ, ਤਾਂ ਤੁਹਾਨੂੰ ਦੱਸਿਆ ਨਹੀਂ ਵੀ ਰਾਤ ਨੂੰ ਕਿਉਂ ਕੋਪਰੇਟ ਕਰਨਾ ਹੈ। ਮੈਂ ਬਾਈ ਯਾਰ ਤੂੰ ਰਾਤ ਨੂੰ ਦੱਸਦਾ, ਮੈਂ ਰਾਤ ਨੂੰ ਜਾ ਵੜਦਾ, ਭਰਾ ਮੇਰਾ ਯਾਰ ਤੋ ਨਹੀਂ ਤੜਕੇ ਦੱਸਦੇ ਸਾਨੂੰ। ਜਦੋਂ ਮੈਂ ਇੱਥੋਂ ਜਾਂਦਾ, ਇਹਦਾ ਭਰਾ ਉੱਥੋਂ ਗੱਡੀ ਭਜਾ ਲੈਂਦਾ ਮੇਰੇ ਭਰਾ ਨੂੰ ਵਿੱਚ ਪਾ ਕੇ, ਇੱਕ ਮੁੰਡਾ ਨਾਲ ਹੋਰ ਹੈ, ਇਹ ਸਾਈਨ ਕਰਕੇ ਭਜਾ ਲਿਆਉਂਦੇ ਆ। ਮੈਂ ਉਹਦੇ ਪਿਓ ਨੂੰ ਕਹਿੰਦਾ ਮੈਂ ਪੋਸਟਮਾਰਟਮ ਕਰਾ ਲੈਂਦੇ ਮੈਨੂੰ। ਇਹ ਮੇਰਾ ਪਿਓ ਡਰਿਆ ਵੀਡੀਓ ਤੋਂ, ਇਹ ਮੈਨੂੰ ਉਹਦਾ ਕਿਉਂ ਮਿੱਟੀ ਰੋਲਦਾ ਹੈ।
ਇਹ ਵੀਡੀਓ ਕਾਦੀ ਬਣੀ ਸੀ ਉਹ ਦੱਸੋ?
ਇਹ ਜਿਹੜੀ ਬਜ਼ੁਰਗ ਦੀ ਵੀਡੀਓ ਬਣਾਈ 23 ਚ।
23 ਚ ਬਜ਼ੁਰਗ ਦੀ ਵੀਡੀਓ ਬਣਾਈ ਕਿਹਨੇ ਸੀ ਉਹ?
ਇਹ ਇਹਨਾਂ ਨੇ ਬਣਾਈ ਆ, ਇਹਨੇ ਭਰਜਾਈ ਨੇ ਬਣਾਈ ਆ ਲਾ ਕੇ ਉਹਦਾ।
ਤੁਹਾਡੀ ਭਰਜਾਈ ਨੇ? ਉਹ ਕਿਸ ਤਰ੍ਹਾਂ ਵੀਡੀਓ ਬਣਾਈ ਉਹ?
ਉਹ ਵੀਡੀਓ ਐਂ ਬਣਾਈ ਐ, ਐ ਖੜੇ ਐ, ਐ ਹੱਸੀ ਜਾਂਦੀ ਐ, ਨਹੀਂ ਨਹੀਂ
ਨਹੀਂ, ਜਿਵੇਂ ਆਪਾਂ ਸੈਲਫੀ ਲੈਂਦੇ ਹੁੰਦੇ ਹਾਂ ਉਸ ਤਰ੍ਹਾਂ ਬਜ਼ੁਰਗ ਨੂੰ ਨਾਲ ਖਿਲਾਰ ਕੇ ਬਣਾਈ?
ਹਾਂ ਹਾਂ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਇਹ ਪਤਾ ਨਹੀਂ, ਉਹ ਤਾਂ ਰੱਬ ਹੀ ਜਾਣੇ ਹੁਣ। ਜਿਹੜੀ ਮੈਂ ਵੀਡੀਓ ਜਿੰਨੀ ਕੁ ਵੇਖੀ ਐ, ਇਹ ਉੱਥੇ ਕਰੀ ਜਾਂਦੀ ਨਹੀਂ ਨਹੀਂ, ਇਹ ਬਾਪੂ ਕਰੀ ਜਾਂਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਆਹ ਵੀਡੀਓ ਐ, ਉਹ ਵੀਡੀਓ ਦੇ ਆਧਾਰ ਤੇ ਬਜ਼ੁਰਗ ਨੂੰ ਡਰਾ ਕੇ ਸਾਡਾ ਪੋਸਟਮਾਰਟਮ ਰੋਕਿਆ ਇਹਨਾਂ ਨੇ, ਪੈਲੀ ਮਾਰਿਆ ਨੇ। ਹੁਣ ਸਾਡੇ ਭਰਾ ਸਾਨੂੰ ਬੱਕਰਾ ਬਣਾਉਂਦੀ ਦੋਵਾਂ ਨੂੰ। ਮੈਂ ਘਰੇ ਅੱਡੋ ਅੱਡ ਐ, ਮੇਰਾ ਲੈਣਾ ਨਹੀਂ ਕੁਛ ਦੇਣਾ ਨਹੀਂਗਾ। ਇਹਨੇ ਮੁੜ ਕੇ ਮੇਰੇ ਤੇ ਦਬਾਅ ਪਾਉਂਦੀ ਐ। ਮੇਰਾ ਮਾਂ ਪਿਓ ਇਹਦੇ ਸੱਗ ਸੀਗਾ। ਪਹਿਲੇ ਦਿਨ ਮੇਰੀ ਮਾਈ ਦੇ ਲੱਫੜ ਮਾਰੇ ਇਹਨੇ, ਉੱਥੋਂ ਕੰਮ ਚੱਲਿਆ। ਉੱਥੋਂ ਕੰਮ ਚੱਲਦਾ ਚੱਲਦਾ ਫਿਰ ਇਹਨੇ ਉਹ ਜਿੱਥੇ ਵੀ ਜਾਂਦੀ ਸੀਗੀ ਉੱਥੇ ਕਹਿੰਦੀ ਆ ਵੀਡੀਓ ਵੇਖ ਲਓ ਤੇ ਜਾਂ ਤਾਂ ਇਹਨਾਂ ਤੇ ਪਰਚਾ ਦੇ ਦਿਓ ਤੇ ਜਾਂ ਮੈਨੂੰ ਪੈਲੀ ਲੈ ਦਿਓ। ਐਂ ਦਬਾਅ ਪਾਇਆ ਸਾਡੇ ਤੇ ਨੇ। ਉਹ ਦਬਾਅ ਚੱਲਦਾ ਰਿਹਾ, ਸਾਨੂੰ 2.75 ਮਹੀਨੇ ਹੋ ਗਏ ਅੱਜ। ਸਾਰੇ ਥਾਈਂ ਭਜਾਈ ਫਿਰਦੀ ਪੈਲੀ ਮਾਰੀ, ਪਿੱਛੇ ਮੁੰਡਾ ਮਾਰਿਆ ਨੇ, ਉਹ ਸਾਰਾ ਕੁਝ ਇਹਨਾਂ ਨੇ ਖਾ ਲਿਆ। ਸਾਡੇ ਸੰਦ ਚੱਕ ਚੱਕ ਕੇ ਉੱਥੇ ਲਈ ਜਾਂਦੀ ਹੈ। ਮੇਰੀ ਜੇ ਇਹਦਾ ਜ਼ਮੀਨ ਚੋਂ ਜਿਹੜਾ ਇਹਨੂੰ ਹਿੱਸਾ ਮਿਲਣਾ ਹੈ ਅਦਾਲਤ ਜਾ ਕੇ ਲੈ ਲੇ। ਜਿਹੜਾ ਮੇਰੀ ਮਾਂ ਨਾਲ ਚੜਨਾ ਉਹ ਚੜਨਾ ਹੀ ਚੜਨਾ। ਹੁਣ ਸਾਰੇ ਪਿੰਡ 'ਚ ਸਾਡੀ ਇੱਜ਼ਤ ਰੋਲਤੀ ਹੈ। ਤੇ ਆਹ ਜਿਹੜੇ ਨਾਲ ਆ ਬੰਦੇ, ਮੈਂ ਉਹ ਨਹੀਂ ਕਹਿੰਦਾ ਜੋ ਉਹਨਾਂ, ਪਰ ਉਹਨੇ ਸਾਡਾ ਇਨਸਾਫ ਨਹੀਂ ਕੀਤਾਗਾ। ਉਹ ਤੇ ਮੇਰੇ ਤੇ ਨਜਾਇਜ਼ ਧਰਨਾ ਲਾਇਆ ਉਹਨਾਂ ਨੇ, ਵੀ ਤੇਰਾ ਪੁੱਛੇ ਨਹੀਂ ਕੀ ਗੱਲ ਹੈ।
ਜਦੋਂ ਵੀਡੀਓ ਬਣਦੀ ਹੈ, ਤੁਸੀਂ ਇਹਦੀ ਕੋਈ ਦਰਖਾਸਤ ਥਾਣੇ ਜਾਂ ਡਿਪਟੀ ਦਫ਼ਤਰ ਜਾਂ ਐਸਐਸਪੀ ਦਫ਼ਤਰ ਦਿੱਤੀ ਨਹੀਂ ਕਿ ਜਿਹੜੀ ਸਾਡੇ ਬਜ਼ੁਰਗ ਦੀ ਵੀਡੀਓ ਬਣ ਗਈ ਹੈ?
ਨਾ ਨਾ, ਸਾਨੂੰ ਪਤਾ ਹੀ ਨਹੀਂ। ਨਹੀਂ, ਉਹ ਸਾਨੂੰ ਪਤਾ ਨਹੀਂ ਸੀਗਾ। ਨਹੀਂ, ਇਹ ਤਾਂ ਵੀਡੀਓ 23 ਦੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਵੀਡੀਓ ਦਾ।
ਨਹੀਂ, ਵੀਡੀਓ ਤੇਜ਼ ਬਣੀ ਹੁਣ ਬਾਹਰ ਹੋਣਾ ਹੀ ਹੈ।
ਇਹ ਜਦੋਂ ਆਪਾਂ ਪੈਲੀ ਦਾ ਰੌਲਾ ਪੈ ਗਿਆ ਨੇ, ਪੈਲੀ ਮਾਰੀ ਨੇ ਬਣਾਈ ਹੈ ਵੀਡੀਓ, ਮੁੰਡੇ ਮਰੇ ਤੋਂ ਬਾਅਦ ਆਈ। ਉਹ ਮੁੰਡੇ ਜੇ ਮੇਰੇ ਭਰਾ ਜਿਉਂਦੇ ਦੀ ਵੀਡੀਓ ਬਣਾਈ ਹੈ, ਮੈਨੂੰ ਤਾਂ ਉਹ ਨਹੀਂ ਪਤਾ ਤਰੀਕ ਕਿਹੜੀ ਹੈ। ਇਹ ਤਾਂ ਮੈਨੂੰ ਉਹਦੇ ਪਤਾ ਲੱਗਿਆ ਜਿੱਦੇ ਇੱਥੇ ਆਪਣੇ ਇਹਨੇ ਥਾਣੇ ਸਾਨੂੰ ਸੱਦਿਆ ਸਾਹਿਬ ਨੇ ਵੀ ਆਹ ਗੱਲ ਆ, ਵੀਡੀਓ ਆ ਤੁਹਾਡੀ। ਮੈਂ ਕਿਹਾ ਮੈਨੂੰ ਤਾਂ ਵੀਡੀਓ ਦਾ ਨਹੀਂ ਪਤਾ ਸੀ, ਤਾਂ ਘਰੇ ਅੱਡੋ ਅੱਡ ਹੈ।
ਤੇ ਪਹਿਲਾਂ ਬਜ਼ੁਰਗ ਇਹਦੇ ਸੱਗ ਸੀਗੇ, ਆੜਾ ਬਜ਼ੁਰਗਾਂ ਨੇ ਪੈਸਿਆਂ ਦਾ ਲੈਣ ਦੇਣ ਕੀਤਾ ਹੈ। ਬਜ਼ੁਰਗ ਇਹਦੀ ਤੂੜੀ ਤੜੀ ਬਣਾਉਂਦੇ ਗਏ। ਬਜ਼ੁਰਗਾਂ ਨੇ ਪਹਿਲਾਂ ਐ ਸਮਝਦੇ ਸੀਗੇ ਵੀ ਚੱਲ ਯਾਰ ਆਪਣਾ ਨਛੱਤਰ ਦੀ ਡੈਥ ਹੋ ਗਈ ਹੈ ਤੇ ਚੱਲ ਘਰ ਵਸਦਾ ਰਹਿ ਜਾਊਗਾ। ਫਿਰ ਇਹਨੇ ਦਬਾਣਾ ਪੈਲੀ ਵੀ ਅਸੀਂ ਤਾਂ ਪਿਆਰ ਨਾਲ ਛੱਡਤੀ, ਜਿਹੜਾ ਉਹਦਾ ਹਿੱਸਾ ਬਣਦਾ ਸੀਗਾ ਇਹਨੇ ਆਪ ਹੀ ਠੇਕੇ ਦਿੱਤੀ ਹੈ। ਉਹ ਮੁੜ ਕੇ ਜਿਹੜੀ ਮਾਈ ਨਾਲ ਪੈਲੀ ਵਿੱਚੋਂ ਚੜ੍ਹਦੀ ਸੀਗੀ, ਉਹਦਾ ਉੱਥੋਂ ਦਾ ਚੱਲਿਆ ਕੰਮ। ਇਹਨੂੰ ਕਿਹਾ ਵੀ ਤੂੰ ਚੜਾ ਲਾ, ਇਹਨੇ ਪਿੱਛੋਂ ਪੈਲੀ ਪੂਲੀ ਵੇਚੀ ਹੈ। ਇਹਦੇ ਕਾਗਜ਼ਾਂ 'ਚ ਚੜ੍ਹਦੀ, ਸਾਨੂੰ ਬਲੀ ਦਾ ਬੱਕਰਾ ਬਣਾ ਕੇ ਪੈਲੀ ਚੜਾਉਂਦੀ ਹੈ। ਇਹ ਸਾਰਾ ਕੁਝ ਖਾਣ ਪੀਣਾ ਹੈ ਇਹਨਾਂ ਦੇ ਪਿੱਛੋਂ ਪਤਾ ਕਰ ਲਓ, ਸਾਡਾ ਪਿੰਡ 'ਚੋਂ ਪਤਾ ਕਰ ਲਓ। ਸਾਡੇ ਤੇ ਅੱਜ ਤੱਕ ਇੱਕ ਲਖੀਰ ਨਹੀਂ ਗਈ, ਕੋਈ ਕਾਰਵਾਈ ਨਹੀਂ ਗਈ, ਨਾ ਸਾਡੇ ਕਿਸੇ ਭੈਣ ਭਰਾ ਨਾਲ ਕੋਈ ਲੜਾਈ ਹੈ।
ਬਾਪੂ, ਜਦੋਂ ਤੁਹਾਡੀ ਵੀਡੀਓ ਬਣਦੀ ਆ ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੇ ਇੱਧਰ ਆਜੋ ਕੇ ਵੀ ਤੁਹਾਡੀ ਕੋਈ ਵੀਡੀਓ ਬਣਾ ਰਿਹਾ ਸਾਹਮਣੇ, ਜਿਵੇਂ ਬਾਈ ਦੱਸ ਰਿਹਾ ਸੀ ਉਹ ਤੁਹਾਡੇ ਨਾਲ ਖੜੀ ਹੈ ਤੁਹਾਡੀ ਨੂੰਹ, ਤੁਸੀਂ ਉਹਨੂੰ ਹੱਥ
ਨਹੀਂ ਜੀ, ਇਹ ਤਾਂ ਗੱਲ ਚੇਤੇ ਹੀ ਕੋਈ ਨਹੀਂ ਵੀ ਐਂ ਜੋ ਕੰਮ ਵੀ ਹੋਣਗੇ ਸਾਡੇ ਘਰੇ, ਨਾ ਕੋਈ ਚੇਤੇ ਨਹੀਂ ਸੀ ਕਰਦੇ। ਤਾਂ ਜਦੋਂ 8-9 ਮਹੀਨਿਆਂ ਮਗਰੋਂ ਤੇ ਮਾੜੀ ਮੋਟੀ ਘਰੇ ਦੀ ਜਾ ਵੀ ਉਹ ਹੋਣ ਲੱਗ ਪਿਆ ਵੀ ਵਜਾ ਪੈਸਾ ਤੇ ਲੱਗਾ ਪਿੱਛਾ ਜਾਂ ਵੀ ਮੈਨੂੰ ਪੈਸੇ ਆਹ ਦੇ ਦੇ, ਉਹ ਦੇ ਦੇ, ਤੇ ਫਿਰ ਮੈਨੂੰ ਆਖਣ ਲੱਗ ਪਈ ਵੀ ਇਹ ਦੂਜਾ ਬਾਪੂ ਤੂੰ ਮੈਨੂੰ ਪੈਸੇ ਦੂਜਾ ਦਿੰਦਾ ਨਹੀਂ ਨਾ, ਮੇਰੇ ਨਾਲ ਪੈਲੀ ਨਹੀਂ ਕਰਾਉਂਦਾ, ਤੇ ਮੈਂ ਆ ਵੀਡੀਓ ਵਿਖਾਊਂਗੀ। ਮੈਂ ਵੀਡੀਓ ਤੇ ਕੀ ਬਣਾ ਲਈ? ਅੱਜ ਵਿਖਾਊ ਨਾ ਤੈਨੂੰ, ਮੈਂ ਤੈਨੂੰ ਜੇਲ੍ਹ ਕਰਾਊਂ, ਨਾ ਪੈਲੀ ਮੇਰੇ ਨਾਲ ਕਰਾਈਦਾ।
ਫਿਰ ਤੁਹਾਨੂੰ ਵੀਡੀਓ ਵਿਖਾਈ ਸੀ ਨੇ?
ਉਦੋਂ ਨਹੀਂ ਵਿਖਾਈ। ਜਦੋਂ ਫਿਰ ਹੁਣ ਰੌਲਾ ਪਿਆ ਪਿੱਛੇ, ਉਦੋਂ ਫਿਰ ਯਾਰ ਕਰਕੇ ਬਹਿ ਗਈ ਇਹ, ਉਦੋਂ ਯਾਰ ਕਰਕੇ ਬਹਿ ਗਈ ਹੁਣ।
ਦਿਖਾਈ?
ਹਾਂ, ਉਦੋਂ ਵਿਖਾਈ ਜਾਣੇ ਹਾਂ।
ਉਦੋਂ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਇਹ ਵੀਡੀਓ ਬਣ ਰਹੀ ਹੈ ਕਿਸ ਤਰ੍ਹਾਂ?
ਅਨਪੜ੍ਹ ਬੰਦਾ ਮੈਂ ਜੋ ਕੰਮ ਹੀ ਨਹੀਂ ਜਾਣਦਾ ਇਹ ਮਤਲਬ।
ਕਈ ਵਾਰ ਐ ਹੁੰਦਾ ਨਾ, ਇੱਕ ਤਾਂ ਕੈਮਰਾ ਫਿੱਟ ਕੀਤਾ ਹੁੰਦਾ, ਇੱਕ ਸਾਹਮਣੇ ਬੰਦਾ ਖੜਾ ਹੁੰਦਾ।
ਕਿਵੇਂ ਕੈਮਰਾ?
ਇੱਧਰ ਆ ਜਾਓ ਮਾੜਾ ਬਜ਼ੁਰਗੋ, ਤੁਸੀਂ ਵੀ ਆ ਜਾਓ। ਤੁਸੀਂ ਵੀ ਇਹਨਾਂ ਦੇ ਪਿੰਡ ਦੇ ਹੀ ਹੋ?
ਮੈਂ ਤਾਂ ਪਿੰਡ ਦਾ ਹੀ ਹਾਂ, ਮੈਂ ਤਾਂ ਇਹ ਤਾਂ ਹੁਣ ਵੇਖਿਆ, ਕੇਸ 'ਚ ਹੀ ਵੇਖੀ ਵੀਡੀਓ, ਅਸੀਂ ਤਾਂ ਪਹਿਲਾਂ ਵੇਖੀ।
ਨਹੀਂ, ਪਰਿਵਾਰ ਨੂੰ ਕਿਵੇਂ ਦੇਖਦੇ ਹੋ ਜਿਵੇਂ?
ਇਹਦਾ ਪਰਿਵਾਰ ਤਾਂ ਵਧੀਆ, ਕੋਈ ਸਾਡਾ ਕਿਸੇ ਨਾਲ ਰੌਲਾ ਨਹੀਂ, ਪਰਿਵਾਰ ਦਾ ਤਾਂ ਕੋਈ ਰੌਲਾ ਨਹੀਂ। ਇਹ ਤਾਂ ਹੁਣ ਹੀ ਰੌਲਾ ਇਹਨਾਂ ਦਾ ਆਪਦਾ ਬਣਿਆ ਘਰੇਲੂ।
ਜਿਵੇਂ ਹੁਣ ਨੂੰਹ ਸੱਸ ਜਿਹੜੀ ਨੂੰਹ ਨੇ ਇਲਜ਼ਾਮ ਲਾਤੇ, ਇਹ ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ। ਜਿਹੜੇ ਹੋਰ ਰਿਸ਼ਤੇ ਆ, ਉਹਨਾਂ ਤੋਂ ਵੀ ਜਿਹੜਾ ਵਿਸ਼ਵਾਸ ਉੱਠ ਜੂ ਇਹ।
ਇਹ ਤਾਂ ਜੀ ਆਪੋ ਆਪਣੇ ਹੁਣ ਉਹਦਾ ਕੋਈ ਕੀ ਤਾਂ ਉਹਦੀ ਚਾਲ ਹੈ ਜਾਂ ਕੀ ਉਹਦਾ, ਇਹਨਾਂ ਨੂੰ ਪਤਾ ਕੀ ਹੋਇਆ। ਇਹ ਤਾਂ ਆਪਾਂ ਤਾਂ ਕੀ ਕਹਿ ਸਕਦੇ ਹਾਂ ਇਹਨਾਂ ਦਾ ਰੌਲਾ।
ਜੀ।
ਇਹ ਉਗਰਾਹਾਂ ਯੂਨੀਅਨ ਵਾਲੀ ਸਾਨੂੰ ਬਿਨ ਪੁੱਛੇ ਧਰਨੇ ਦਬਾਅ ਪਾ ਰਹੀ ਸਾਡੇ ਤੇ। ਸਾਡਾ ਪੰਜਾਬ ਪੁਲਿਸ ਦੇ ਵਿਚਾਰਿਆਂ ਨੇ ਬਹੁਤ ਜੋ ਸਾਡੇ ਤੇ ਕਾਰਵਾਈ ਬਣਦੀ ਸੀ ਉਹਨਾਂ ਨੇ ਕਰਤੀ ਹੈ। ਇਹ ਬਿੰਦੇ ਝੱਟੇ ਆ ਕੇ ਨਾਲ ਸਾਨੂੰ ਖਰਾਬ ਕਰ ਰਹੇ ਆ, ਨਜਾਇਜ਼ ਧੱਕਾ ਕਰਾ ਰਹੇ ਸਾਡੇ ਨਾਲ। ਸਾਡੀ ਤਾਂ ਸੁਣਦੇ ਨਹੀਂ, ਸਾਡਾ ਭਰਾ ਮਰਿਆ ਹਾਂਜੀ।
ਜੀ।
ਸਾਡੇ ਤਾਂ ਸਾਨ
ਹਾਂਜੀ।
ਉਹ ਕਹਿੰਦੇ ਆ ਕਿ ਪੁਲਿਸ ਉਹਨਾਂ ਨਾਲ ਧੱਕਾ ਕਰਦੀ ਆ, ਇਹਨਾਂ ਨੇ ਪੈਸੇ ਦਿੱਤੇ ਆ।
ਨਹੀਂ ਜੀ ਨਹੀਂ, ਸਾਥੋਂ 1 ਰੁਪਈਆ ਨਹੀਂ ਪੰਜਾਬ ਪੁਲਿਸ ਨੇ ਲਿਆ, ਸਾਡੇ ਤੋਂ ਪਾਣੀ ਵੀ ਨਹੀਂ ਪੀਤਾ। ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਪੰਜਾਬ ਪੁਲਿਸ ਨੇ ਜੋ ਸਾਡੇ ਤੇ ਕਾਰਵਾਈ ਬਣਦੀ ਸੀ ਉਹਨੇ ਕਰਤੀ ਹੈ। ਪੰਜਾਬ ਪੁਲਿਸ ਦਾ ਧੰਨਵਾਦ ਕਰਦਾ, ਸਾਥੋਂ ਪਾਣੀ ਵੀ ਨਹੀਂ ਪੀਤਾ। ਪੈਸੇ ਤਾਂ ਬਹੁਤ ਦੂਰ ਦੀ ਗੱਲ ਹੈ, ਨਜਾਇਜ਼ ਲਾਉਂਦੇ ਆ, ਇਹ ਤਾਂ ਗਲਤ ਕਰਦੇ ਆ। ਪੰਜਾਬ ਪੁਲਿਸ ਨੇ ਸਾਥੋਂ ਪਾਣੀ ਵੀ ਨਹੀਂ ਪੀਤਾਗਾ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ ਤੁਸੀਂ, ਜਿਹੜਾ ਤੁਹਾਨੂੰ ਇਨਸਾਫ ਮਿਲਣਾ
ਅਸੀਂ ਇਨਸਾਫ ਇਹ ਮੰਗ ਕਰਦੇ ਹਾਂ ਵੀ ਸਾਡੇ ਤੇ ਕੋਈ ਗਲਤ ਕਾਰਵਾਈ ਨਾ ਕਰੇ, ਜਿਹੜਾ ਹੱਕ ਬਣਦਾ ਅਦਾਲਤ ਜਾ ਕੇ ਉਹਦਾ ਹੱਕ ਲੈ ਲੇ, ਅਦਾਲਤ ਜੋ ਦਿੰਦੀ ਹੈ ਉਹ ਲੈ ਲੇ, ਸਾਨੂੰ ਬਿੰਦੇ ਚ ਠੱਠ ਨਾ ਕਰੇ।
ਤੁਹਾਡੇ ਕੋਲ ਟੋਟਲ ਪੈਲੀ ਕਿੰਨੇ ਦੋ ਭਰਾਵਾਂ ਕੋਲੇ?
ਸਾਡੇ ਕੋਲੇ ਟੋਟਲ 19 ਕਿੱਲੇ ਪੈਲੀ ਦੇ ਆ।
ਦੋਨਾਂ ਭਰਾਵਾਂ ਕੋਲ?
ਨਾ ਨਾ ਨਾ, ਸਾਰੀ ਤਿੰਨਾਂ, ਸਾਰੀ 19 ਕਿੱਲੇ ਆ।
ਸਾਰੀ 19 ਕਿੱਲੇ ਆ।
ਹਾਂਜੀ।
19 ਕਿੱਲਿਆਂ ਦੇ ਵਿੱਚੋਂ ਕਿੰਨੀ ਉਹਨੂੰ ਜਿਹੜੀ ਤੁਸੀਂ ਪੈਲੀ ਦੇਤੀ ਆ?
ਅਸੀਂ ਉਹਨੂੰ ਪੈਲੀ ਜਿੰਨੀ ਉਹਨੂੰ ਆਉਂਦੀ ਸੀ, ਸਾਡੇ ਭਰਾ ਨੂੰ 6.5 ਕਿੱਲੇ, ਉਹ ਸਾਡਾ ਭਰਾ ਹੀ ਵਾਹੁੰਦਾ ਸੀਗਾ ਤੇ ਉਹੀ ਵਾਹੀ ਜਾਂਦਾ ਸੀ, ਉਹੀ ਇਹਨੇ ਠੇਕੇ ਦਿੱਤੀ ਹੈ। ਹੁਣ ਜਿੰਨਾ ਇਹਦਾ ਹਿੱਸਾ ਬਣਦਾ, ਜਿਹੜਾ ਮਾਈ ਨਾਲ ਚੜਦਾ ਪੈਲੀ, ਉਹਦਾ ਰੌਲਾ ਹੈ। ਫਿਰ ਸਾਡਾ ਜਦੋਂ ਮੰਨ ਲਓ ਵੀ ਇਹ ਜਿਹੜਾ ਹੱਕ ਬਣਦਾ ਅਦਾਲਤ ਜਾ ਕੇ ਲੈ ਲੇ, ਸਾਨੂੰ ਠੱਠ ਨਾ ਕਰੇ। ਸਾਡੇ ਤੇ ਨਜਾਇਜ਼ ਝੂਠੀਆਂ ਕਾਰਵਾਈਆਂ ਕਰਾਈ ਜਾਂਦੀ ਹੈ। ਆ ਮੇਰੇ ਤੇ ਕਾਰਵਾਈ ਕਰਾਤੀ ਉਹਦੇ ਨੇ, ਅਖੇ ਜੀ ਐਂ ਕਰਕੇ ਅਸਲੇ ਦੇ ਜ਼ੋਰ ਤੇ ਕਾਗਜ਼ ਲੈ ਗਿਆ। ਕਾਗਜ਼ ਉਹ ਗਹਿਣੇ ਵਾਲਾ ਪੈਲੀ ਵਾਲਾ ਬਜ਼ੁਰਗਾਂ ਦੇ ਕੋਲੇ ਸੀਗਾ। ਬਜ਼ੁਰਗ ਹੀ ਸਾਡੀ ਪੈਲੀ ਲਿਖਾਉਂਦੇ ਸੀਗੇ, ਬਜ਼ੁਰਗ ਹੀ ਲੈਣ ਦੇਣ ਕਰਦੀ ਤੇ ਚੈੱਕ ਪੜ ਕੇ ਦੇਤਾ ਵੀ ਆ ਬਜ਼ੁਰਗ ਪੈਲੀ ਲਿਆਓ। ਇਹਨੇ ਮੇਰੇ ਤੇ ਨਜਾਇਜ਼ ਲਾਇਆ। ਉੱਥੇ ਵੀਡੀਓ ਕੱਢ ਕੇ ਵੇਖ ਲਓ। ਮੈਂ ਟਰੈਕਟਰ ਤਾਂ ਆਪਦਾ ਨਹੀਂ ਚਲਾਉਂਦਾ, ਮੈਂ ਫੋਰ ਟਰੈਕਟਰ ਤੋਂ ਹੀ ਕਰਾਣਾ।
ਇਸ ਮਸਲੇ ਨੂੰ ਲੈ ਕੇ ਪਿੰਡ ਦੇ ਵਿੱਚ ਕਈ ਵਾਰ ਇਕੱਠ ਹੁੰਦਾ, ਪੰਚਾਇਤਾਂ ਵੀ ਹੁੰਦੀਆਂ, ਉੱਥੇ ਨਹੀਂ ਇਕੱਠ ਕੁੱਠ ਹੋਇਆ ਪਿੰਡ ਦੇ ਵਿੱਚ?
ਪੰਚਾਇਤ ਇਕੱਠੀ ਹੋਈ ਸੀਗੀ, ਪੰਚਾਇਤ 'ਚ ਇਕੱਠੀ ਹੋਈ ਸੀ। ਪੰਚਾਇਤ ਨੂੰ ਅਸੀਂ ਇਹ ਗੱਲ ਕਹੀ ਵੀ ਜਿਹੜਾ ਉਹਦਾ ਹੱਕ ਬਣਦਾ ਹੈ, ਉਹ ਆਪਦਾ ਲੈ ਲੇ। ਜਿਹੜੀ ਮਾਈ ਨਾਲ ਪੈਲੀ ਚੜ੍ਹਦੀ ਹੈ, ਤੂੰ ਮਾਈ ਦੇ ਲੱਫੜ ਨਾ ਮਾਰਦੀ, ਮਾਈ ਦੇ ਲੱਫੜ ਨਾ ਮਾਰਦੀ। ਹੁਣ ਮਾਈ ਗਰਮ ਹੈ, ਜਦੋਂ ਮਾਈ ਨੂੰ ਕੋਈ ਨਹੀਂ ਸਾਲ 6 ਮਹੀਨੇ ਪੈ ਜਾਣਗੇ, ਕੋਈ ਨਹੀਂ, ਜਿਹੜੀ ਮਾਈ ਨਾਲ ਪੈਲੀ ਚੜੂ ਨਾ ਤੇਰੇ ਨਾਲ ਕਰਾ ਦਿਆਂਗੇ। ਇਹਨੇ ਸਾਡੀ ਗੱਲ ਹੀ ਨਹੀਂ ਸੁਣੀ। ਇਹ ਮਗਰ ਗਰਾਂ ਚ ਲਾ ਕੇ ਇਹਨਾਂ ਦੇ ਮਗਰ ਬੰਦਿਆਂ ਦੇ, ਇਹ ਸਾਨੂੰ ਆਂਹਦੀ ਵੀ ਮੈਂ ਤਾਂ ਤੇਰੀਆਂ ਕਪੈਨਾਂ 'ਚ ਵੀ ਅੱਧ ਲੈਣਾ, ਮੈਂ ਤਾਂ ਫਲਾਣੇ ਵੀ। ਸਾਡੇ ਪੁਰਾਣੇ ਜਿਹੜੇ ਕੰਮ ਹੈ, ਆਈ ਤਾਂ ਸਾਡੇ ਘਰੇ 19 ਚ ਆ ਇਹ। ਇਹਦਾ ਪੁਰਾਣਾ ਹਿਸਾਬ ਕੱਢੀ ਜਾਂਦੀ ਹੈ, ਉਹ ਜਿਵੇਂ ਕੋਈ ਕਹੀ ਜਾਂਦਾ ਉਵੇਂ ਕਰੀ ਜਾਂਦੀ ਹੈ। ਹੁਣ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਇਹਦੇ ਵੀ ਜਿਹੜਾ ਤੇਰਾ ਹੱਕ ਬਣਦਾ ਅਦਾਲਤ ਚੋਂ ਲੈ ਲਾ, ਆਪਾਂ ਨੂੰ 5 ਕਿੱਲੇ ਮਿਲ ਜਾਣ, ਤੈਨੂੰ 10 ਮਿਲ ਜਾਣ, ਵੀ ਅਦਾਲਤ ਜਿਹੜਾ ਕੋਈ ਦਿੰਦੀ ਲੈ ਲੈ। ਹਾਂ, ਬਾਕੀ ਮੇਰੇ ਮਾਪੇ ਦਾ ਫੈਸਲਾ ਹੈ, ਉਹ ਜੋ ਕੋਈ ਮਰਜ਼ੀ ਕਰਨ। ਮੇਰਾ ਫੈਸਲਾ ਤੇ ਮੈਨੂੰ ਐਵੇਂ ਖਰਾਬ ਨਾ ਕਰੀ, ਤਾਂ ਅੱਡੋ ਅੱਡ ਹੈ।
ਜੇ ਰਿਸ਼ਤਾ ਹੋਇਆ ਤੁਹਾਡਾ ਇਹਦੇ ਆਉਣ, ਜਦੋਂ ਵਿਆਹ ਹੋਇਆ ਤੁਹਾਡੇ ਭਰਾ ਦਾ, ਦੂਜਾ ਵਿਆਹ ਹੋਇਆ ਇਸ ਕੁੜੀ ਦਾ, ਉਦੋਂ ਪਹਿਲਾਂ ਤੁਸੀਂ ਅੱਡ ਹੋਏ ਆ ਤੇ ਉਦੋਂ ਬਾਅਦ ਹੁੰਨੇ ਆ?
98 ਦੇ ਅੱਡ ਹੋਏ, 98 ਦੇ।
98 ਦੇ ਅੱਡ ਹੋਏ ਆ।
98 ਦੇ ਅੱਡ ਹੋਏ। ਇਹ ਸਾਡੇ ਘਰੇ 19 ਚ ਆਈ ਹੈ ਜੀ।
19 ਚ ਆਈ ਆ।
ਹਾਂਜੀ, ਪਹਿਲਾਂ ਸਾਡੀ ਭਰਜਾਈ ਬਹੁਤ ਚੰਗੀ, ਸਾਡੇ ਤੇ ਕੋਈ ਗੱਲ ਨਹੀਂ ਬਾਤ ਨਹੀਂ, ਸਾਡੇ ਘਰੇ ਕੰਧ ਹੀ ਨਹੀਂ ਸੀਗੀ। ਸਾਡੇ ਘਰ ਅੱਡੋ ਅੱਡੀ ਵੰਡੇ, ਸਾਡੇ ਕੰਧ ਹੀ ਨਹੀਂ ਸੀਗੀ। ਇਹਦਾ 19 ਚ ਸਾਡੇ ਘਰੇ ਆਈ ਹੈ ਜੀ। 19 ਚ 2-3 ਸਾਲ ਸਾਨੂੰ ਉਹ ਨਹੀਂ ਪਤਾ ਵੀ ਕੀ ਗੱਲ ਹੈ। ਬਜ਼ੁਰਗ ਉਹਦੇ ਨਾਲ ਵਾਹੀ ਵੀ ਕਰਦੇ ਸੀ, ਭਰਾ ਨਾਲ ਇਕੱਠੇ ਵਾਹੀ ਕਰਦੇ ਗਏ। ਮੈਂ ਤਾਂ 98 ਦੇ ਹੀ ਤਾਂ ਅੱਡੋ ਅੱਡ ਆਈ। ਜਿਹੜੇ ਮੇਰੇ ਸੰਦ ਉਹ ਮੈਂ ਆਪਦੇ ਬਣਾਏ ਆ, ਜਿਹੜੇ ਨਛੱਤਰ ਦੇ ਸੰਦ ਸੀ ਉਹ ਨਛੱਤਰ ਦੇ ਆਪਦੇ ਸੀਗੇ ਜੀ। ਇਹ ਕਨਾਲ 'ਚ ਮੈਂ ਰਹਿ ਰਿਹਾ, ਕਨਾਲ 'ਚ ਇਹ ਰਹਿ ਰਿਹਾ। ਬਾਕੀ ਜਿਹੜੇ ਸਾਡਾ ਥਾਂ 10 ਮਰਲੇ ਸੀਗਾ, ਉਹ ਮੈਂ ਤੇ ਮੇਰੇ ਭਰਾ ਨੇ ਪੰਜ ਪੰਜ ਮਰਲੇ, ਜਾਣੀ ਕਿ ਪੈਸੇ ਬਜ਼ੁਰਗਾਂ ਨੂੰ ਦਿੱਤੇ ਆ, ਉਹ 10 ਮਰਲੇ ਬਜ਼ੁਰਗਾਂ ਨੂੰ ਲੈ ਕੇ ਦਿੱਤਾ ਸੀਗਾ। ਜਿਹੜਾ ਸਾਡਾ ਥਾਂ ਦੂਜਾ ਮੇਰੇ ਵਾੜੇ ਵਾਲਾ ਥਾਂ ਸਾਹਮਣੇ ਆ, ਉਹ ਮੇਰੇ ਪੱਖ 'ਚ ਕੀਤਾ ਤੇ ਇਹ ਜਾਣੀ ਕਿ ਆਪਦੇ ਭਰਾ ਨੂੰ ਦਿੱਤਾ ਸੀਗਾ। ਹੁਣ ਇਹ 'ਚ ਇੱਕ ਤੂੜੀ ਪਾਈ ਬੈਠੀ ਆ, ਆਪ ਹੀ ਜਿੰਦਾ ਲਾ ਲੈਂਦੀ ਆ ਤੇ ਬਜ਼ੁਰਗਾਂ ਨੇ ਜਿੰਦਾ ਲਾਉਣਾ ਜੋ ਬਜ਼ੁਰਗ ਉੱਥੇ ਰਹਿੰਦੇ ਆ। ਇਹ ਹੁਣ ਜ਼ਿਆਦੇ ਥਾਂ ਲਈ ਬੈਠੀ ਆ। ਇਹ ਤੀਜੇ ਹਿੱਸੇ ਦਾ ਥਾਂ ਜੋ ਤੀਜੇ ਹਿੱਸੇ ਪੈਲੀ ਦਿੱਤੀ ਹੈ, ਉਹ ਤੀਜੇ ਥਾਂ ਲੈ ਲੇ। ਅਸੀਂ ਕਿਹੜਾ ਰੋਕਿਆ ਇਹਨੂੰ? ਅਸੀਂ ਤਾਂ ਕਿਸੇ ਗੱਲੋਂ ਹੀ ਰੋਕਿਆ ਇਹਨੂੰ। ਹੁਣ ਤਾਂ ਜਦੋਂ ਸਾਡਾ ਨੇ ਜਲੂਸ ਹੀ ਕੱਢਤਾ ਪਿੰਡਾਂ 'ਚ। ਹਾਂਜੀ, ਹੁਣ ਤਾਂ ਜੋ ਅਦਾਲਤ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੈ ਜੀ।